ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon dairy farm Barnala ਦੇ ਵਿੱਚ। ਸੋ ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਮੋਬਾਈਲ ਨੰਬਰ ਹੈ 8427019817। ਅੱਜ ਦੀ ਵੀਡੀਓ ਦੇ ਵਿੱਚ ਬਰਨਾਲੇ ਜ਼ਿਲ੍ਹੇ ਦਾ ਪਿੰਡ ਆ ਸੀਨੀਵਾਲ ਕਲਾਂ, ਇੱਥੋਂ ਕਵਰ ਕਰਦੇ ਪਏ। 55 ਨਗ ਤੁਹਾਨੂੰ ਇੱਕੋ ਘਰੋਂ ਮਿਲਣਗੇ। ਇਹ ਨਹੀਂ ਗੱਲ ਵੀ ਮੰਨ ਕੇ ਚੱਲੋ 55 ਪਿੰਡ ਘੁੰਮੋਗੇ ਤੇ ਇੱਕ ਵੈੜ ਪਸੰਦ ਆਊਗੀ। 55 ਗਾਵਾਂ ਦੇ ਵਿੱਚੋਂ ਹਰ ਇੱਕ ਗਾਂ ਤੁਹਾਡੇ ਮਨਪਸੰਦ ਦਿਲ ਨੂੰ ਲੱਗੂਗੀ। ਤੇ ਮੇਨ ਗੱਲ ਇੱਕ ਆਪਾਂ ਹੋਰ ਦੱਸ ਦਈਏ, 60,000 ਤੋਂ ਲੈ ਕੇ ਲੱਖ ਤੱਕ ਦੇ ਰੇਟ ਹੈਗੇ ਤੇ 5-7 ਸੌਦੇ ਜਿਹੜੇ ਮੰਨ ਕੇ ਚੱਲੋ 45-40 ਕਿਲੋ ਵਾਲੇ, ਉਹ ਥੋੜੇ ਲੱਖ ਤੋਂ ਅਬੱਬ ਚੱਲੇ ਜਾਣਗੇ 5-7 ਸੌਦੇ, ਤੇ ਬਾਕੀ ਜੈਨੂਅਨ ਗੱਲਾਂ ਹੋਣਗੀਆਂ। ਇੱਕੋ ਘਰੋਂ ਤੁਹਾਨੂੰ 55 ਨਗ, 55 ਦਾ ਕਹਿ ਦੇਣੀ ਗੱਲ ਆ, ਪੰਜਾਬ ਦੇ ਵਿੱਚ 5-7 ਘਰ ਹੀ ਹੋਣਗੇ, 55 ਕਿੱਲੇ ਹੋਣਗੇ ਜਿਹਨਾਂ ਦੇ ਘਰੇ ਪਸ਼ੂਆਂ ਦੇ। ਤੁਸੀਂ ਹਿਸਾਬ ਲਾ ਲਓ ਜਿੱਥੇ 55 ਗਾਵਾਂ ਬੰਨੀਆਂ ਹੋਵੇ ਤਾਂ ਪਸ਼ੂ ਬੰਨਣ ਦੀ ਜਗ੍ਹਾ ਇੱਥੇ 100 ਨਗ ਦੀ ਆ। ਆਓ ਅੱਗੇ ਵੀਰ ਨਾਲ ਕਰੀਏ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਹਾਂਜੀ, ਆਪਣਾ ਨਾਮ ਐਡਰੈਸ ਕਨਫਰਮ ਕਰਾ ਦਈਏ ਇੱਕ ਵਾਰ।
ਵੀਰੇ ਵੀਡੀਓ ਸਾਰੀ ਦੇਖ ਲਿਆ ਕਰੋ, ਗਾਈਆਂ ਵੇਚਣ ਦੇ ਸੰਬੰਧੀ ਵੀਡੀਓ ਵਿੱਚ ਸਾਰਾ ਕੁਝ ਦੱਸਾਂਗੇ ਜੀ। ਹਾਂਜੀ ਵੀਰੇ, ਮੇਰਾ ਨਾਮ ਰਮਨਪ੍ਰੀਤ ਸਿੰਘ ਹੈ ਜੀ, ਪਿੰਡ ਸੀਨੀਵਾਲ ਕਲਾਂ ਹੈਗਾ, ਵੱਡਾ ਸੀਨੀਵਾਲ ਜਿਹੜਾ ਫਾਰਮ ਆ। ਸੀਨੀਵਾਲ ਕਲਾਂ ਤੋਂ 1.5 ਕਿਲੋਮੀਟਰ ਚੱਲ ਕੇ ਕਲਾਲੇ ਵਾਲੀ ਸੜਕ ਤੇ ਵੀਰੇ ਆਪਣਾ ਫਾਰਮ ਆ। ਜ਼ਿਲ੍ਹਾ ਵੀਰ ਜੀ ਆਪਣਾ ਬਰਨਾਲਾ ਗਾ। ਕਨੈਕਟ ਨੰਬਰ ਵੀਰੇ ਆਪਣਾ ਨੋਟ ਕਰ ਲਓ, 62807 13934, 62807 13934। ਇਸੇ ਨੰਬਰ ਤੇ ਮੇਰਾ WhatsApp ਚੱਲਦਾਗਾ। ਕੋਈ ਵੀ ਵੀਰ ਮੈਨੂੰ WhatsApp ਤੇ ਹੈਲੋ ਦਾ ਜਾਂ ਕੋਈ ਵੀ ਮੈਸੇਜ ਕਰੂਗਾ, ਸਾਡੀ ਲੋਕੇਸ਼ਨ ਵੀਰ ਨੂੰ ਆਟੋਮੈਟਿਕ ਆ ਜਾਂਦੀ ਆ ਪ੍ਰਮਾਤਮਾ ਦੀ ਕਿਰਪਾ ਸਦਕਾ। ਉਹ ਤੇ ਟੱਚ ਕਰਕੇ ਖੋਲ ਲਿਓ, ਸਿੱਧਾ ਵੀਰ ਨੂੰ ਫਾਰਮ ਤੇ ਲੈ ਕੇ ਉਹ ਕਿਸੇ ਤੋਂ ਪੁੱਛਣ ਦੀ ਲੋੜ ਵੀ ਨਹੀਂ ਪੈਂਦੀ ਜੀ।
ਅੱਜ
ਬਾਕੀ ਇੱਕ ਮੇਨ ਗੱਲ ਦੱਸਦੇ ਆ, ਫੋਨ ਥੋੜਾ ਸਾਡਾ ਵੀਰੇ ਬਿਜੀ ਹੁੰਦਾਗਾ। ਜਦੋਂ ਵੀ ਵੀਰ ਨੇ ਫੋਨ ਲਾਉਣਾ, ਥੋੜੀ ਵੇਟਿੰਗ ਰੱਖਿਆ ਕਰੋ। ਜਿਹੜਾ ਫੋਨ ਸਾਨੂੰ ਦੋ ਵਾਰੀ ਆਉਂਦਾ, ਉਹ ਅਸੀਂ ਚਾਹੇ ਵੀਰੇ 5 ਘੰਟਿਆਂ ਬਾਅਦ ਬੈਕ ਮੋੜੀਏ, ਉਹ ਬੈਕ ਵੀ ਮੋੜਦੇ, ਇੰਨਾ ਵੀ ਧਿਆਨ ਰੱਖ ਲੈਣ ਵੀਰ ਜੀ।
ਠੀਕ ਹੈ, ਤੇ ਅੱਜ ਆਪਾਂ 23 ਤਰੀਕ 2025, ਪਹਿਲੀ ਜਨਵਰੀ 1 ਤਰੀਕ ਦੇ ਮਹੀਨੇ ਹਨਾ ਵੀਡੀਓ ਕਵਰ ਕਰਦੇ ਆ।
ਹਾਂਜੀ ਹਾਂਜੀ ਵੀਰੇ, 23 ਤਰੀਕ ਨੂੰ ਪਹਿਲਾ ਮਹੀਨਾ 2025 ਨੂੰ ਆਪਾਂ ਵੀਡੀਓ ਕਵਰ ਕਰ ਰਹੇ ਹਾਂ। ਸਾਮੀ ਅੱਜ ਹੀ ਲੋਡ ਕਰਾਂਗੇ, ਜਿਹਦੇ ਵਿੱਚ ਵੀਰੇ 45 ਨਗ ਆਪਾਂ ਕੈਮਰੇ ਸਾਹਮਣੇ ਕਰਾਂਗੇ ਤੇ 10 ਨਗ ਵੀਰੇ ਆਪਣੇ ਪ੍ਰਮਾਤਮਾ ਦੀ ਕਿਰਪਾ ਸਦਕਾ ਸਵੇਰ ਹੋਰ ਆ ਜਾਣਗੇ, 55 ਨਗ ਹੋਣਗੇ ਟੋਟਲ। ਕੱਲ ਨੂੰ ਕੋਈ ਵੀ ਵੀਰ ਨਾ ਆ ਜਾਏ, ਮੱਗੋਂ ਪਿੱਛੋਂ ਆਵੇ ਆਪਾਂ ਵੀਰੇ, ਕਿਉਂਕਿ ਮਾਲ ਕੱਲ ਨੂੰ ਰੈਸਟ ਕਰੂਗਾ। ਬਾਕੀ ਸਾਡਾ ਵੀਰੇ ਫੋਨ ਫਾਨ ਵੀ ਸੁਣਨੇ ਹੁੰਦੇ ਆ। ਮੈਂ ਕੱਲ ਨੂੰ ਫਾਰਮ ਤੋਂ ਬਾਹਰ ਆ। ਪਰਸੋਂ ਨੂੰ ਬਾਈ ਜੀ 25 ਤਰੀਕ ਪਹਿਲਾ ਮਹੀਨਾ 2025, ਦਿਨ ਸ਼ਨੀਵਾਰ ਬਣਦਾ, ਜਾਣੀ ਦੀ ਪਰਸੋਂ ਨੂੰ ਪ੍ਰਮਾਤਮਾ ਦੀ ਕਿਰਪਾ ਸਦਕਾ ਵੀਰੇ ਸਵੇਰ 9 ਵਜੇ ਸੌਦੇ ਚਲਾ ਦਿਆਂਗੇ, ਕੱਲਾ ਕੱਲਾ ਕਰਕੇ ਨਗ ਵੇਚਾਂਗੇ, ਦੁਪਹਿਰ ਦੇ 2 ਵਜੇ ਤੱਕ ਚੱਲਣਗੇ। ਬਾਕੀ ਬਾਹਲਾ ਲੇਟ ਆਉਣ ਦਾ ਫਾਇਦਾ ਨਹੀਂ, ਸਵੇਰ 9, 10, 11 ਦੇ ਵਿੱਚ ਵਿੱਚ ਬੰਦੇ ਆ ਜਾਣ ਵੀਰੇ, ਵਾਧੂ ਮਾਲ ਮਿਲ ਜੂਗਾ। ਵੈਰਾਈਟੀ ਸਾਰੀ ਆ ਤੇ ਤਕਰੀਬਨ ਬਾਈ ਜੀ 21 ਵੈੜਾਂ ਦੇ ਵਿੱਚ ਤਾਜ਼ੀਆਂ ਸੂਈਆਂ ਵੀਆਂ ਤੇ ਬਾਕੀ ਤਕਰੀਬਨ ਦੂਜਾ ਮਾਲ ਵੀਰੇ ਸੂਣ ਵਾਲਾ ਹੈਗਾਗਾ। ਪਲੂਣ ਬੱਸੀਆਂ ਵੀ ਕਾਫੀ ਮਾਤਰਾ ਦੇ ਵਿੱਚ ਤੇ 37 ਨਗਾਂ ਦਾ ਵੀਰੇ ਬਾਇਓਡਾਟਾ ਲਿਖਤੀ ਰੂਪ ਦੇ ਵਿੱਚ ਹੈਗਾਗਾ, ਉਹ ਆਪਾਂ ਲਿਖਤੀ ਰੂਪ ਦੇ ਵਿੱਚ ਦੇਵਾਂਗੇ ਜੀ। ਮੇਨ ਗੱਲ ਤੋੜੋ, ਜੋੜਾ ਹੀ ਤੋੜ ਦਿਓ। ਮੇਨ ਗੱਲ ਆਪਾਂ ਪਹਿਲਾਂ ਹੀ ਦੱਸ ਦਿੰਦੇ, ਸਾਡੇ ਫਾਰਮ ਤੇ ਆਉਣਾ ਵੀਰੇ, ਬਾਹਰੋਂ ਆਉਂਦਾ ਇੱਕ ਤਾਂ ਰੇਟ ਲਾਜ਼ਮੀ ਪਹਿਲਾਂ ਪਤਾ ਕਰ ਲਓ। ਉਹ ਇਸ ਕਰਕੇ ਕਹਿੰਦੇ ਆ ਵੀਰੇ, ਤੁਹਾਡਾ ਬਾਹਰੋਂ ਰੇਟ ਪਤਾ ਕਰਿਆ ਹੋਊਗਾ, ਇੱਕ ਤਾਂ ਤੁਸੀਂ 5 ਮਿੰਟ ਦੇ ਵਿੱਚ ਸਾਡੇ ਕੋਲੇ ਆ ਕੇ ਗਊ ਲੈ ਲਓਗੇ, ਦੂਜਾ ਵੀਰੇ ਤੁਸੀਂ ਆਪਦੇ ਮੂੰਹੋਂ ਮੰਨੋਗੇ ਵੀ 20 ਤੋਂ 25,000 ਦਾ ਸਾਡਾ ਰੇਟ ਦੇ ਵਿੱਚ ਫਾਇਦਾ ਹੋਇਆਗਾ, ਉਹ ਅਸੀਂ ਨਹੀਂ ਕਹਿਣਾ। ਕਹੋਗੇ ਤਾਂ ਵੀਰ ਜੀ ਜੋ ਤੁਹਾਡਾ ਬਾਹਰੋਂ ਰੇਟ ਦੇਖਿਆ ਹੋਊਗਾ ਮਾਰਕੀਟ ਦੇ ਵਿੱਚ ਜੀ।
ਅੱਜ ਆਪਾਂ ਜੋੜਾ ਹੀ ਦੇਖੀਏ ਨਾ ਸਟਾਰਟਿੰਗ ਦੇ ਜਰਸੀਆਂ ਦਾ।
ਵੀਰੇ ਜਰਸੀਆਂ ਦੇ ਮੇਰੇ ਹਿਸਾਬ ਨਾਲ 12 ਤੋਂ 13 ਨਾਗ, ਜਿਹੜੀ ਕੱਲੀ ਬਦਾਮੀ ਜਰਸੀ ਆ, ਪੰਜਾਬ ਵਾਲੀ ਜਰਸੀ ਆ, ਵੱਡੀ ਜਰਸੀ ਆ ਇਹ, ਜਾਨੀ ਕ੍ਰਾਸ ਨੂੰ ਨਹੀਂ ਆਪਾਂ ਜਰਸੀ ਕਹਿਣਾ।
ਅੱਛਾ ਜੀ, ਠੀਕ ਹੈ।
ਖੀਰਾ ਬੱਚਾ ਵੀਰੇ ਦੁੱਧ ਦੰਦੀਆਂ ਦੇ ਵਿੱਚ।
ਖੀਰਾ ਕਾਫੀ ਕਲਰ ਚ।
ਹਾਂਜੀ, ਆਹ ਦੂਜਾ ਸੂਆ ਵੀਰੇ, ਇਹ ਦੋਨੋਂ ਹੀ ਬੈੜਾ ਸੂਣ ਵਾਲੀ ਆ। ਆਹ ਤਾਂ ਦੇਖੋ ਰਾਤ ਨੂੰ ਬੱਚਾ ਧਰ ਦੂਗੀ ਅੱਜ।
ਹਾਂਜੀ,
ਆਹ ਬੱਸੀ ਵੀਰੇ ਹਜੇ ਇੱਕ ਹਫ਼ਤਾ ਨਹੀਂ ਸੂੰਦੀਗੀ।
ਠੀਕ ਹੈ,
ਸਾਡੀ ਵੀਡੀਓ ਦਾ ਜਿਹੜਾ ਬੰਦਾ ਮਰਜ਼ੀ ਸਕਰੀਨਸ਼ਾਟ ਲੈ ਲਵੇ, ਉਹ ਆ ਕੇ ਚੈੱਕ ਕਰ ਲੇ ਵੀ ਜਿਹੜੀ ਗੱਲ ਕਹੀ ਆ ਉਹ ਹੈਗੀ ਆ, ਕੱਲੀਆਂ ਬੋਲਣ ਦੀਆਂ ਗੱਲਾਂ ਨੇ ਜੀ।
ਠੀਕ ਹੈ।
ਹਾਂਜੀ
ਜਿੰਨੀ ਗੱਲ ਹੋਊ ਗੱਲ 'ਚ ਕਰੰਟ ਹੋਊਗਾ ਜਮਾਂ।
ਵੀਰੇ, ਬਹੁਤ ਟੌਪ ਦਾ ਬੱਚਾ ਆਹ ਬੱਚਾ। ਸਾਡੇ ਨਾਲ ਕੋਈ ਬਈ ਸਾਈ ਲਾ ਲੇ, ਇਹਦਾ ਪਲੂਣ ਦੇ ਵੀਰੇ 22 ਤੋਂ 23 ਕਿਲੋ, ਮੈਂ ਬਾਹਲਾ ਨਹੀਂ ਮੰਨਦਾ ਵੀ 27 28 ਦੇਊ, ਨਹੀਂ, ਇਹ 22 ਤੋਂ 23 ਕਿਲੋ ਬੱਚੇ ਦਾ ਵੀਰੇ ਦੁੱਧ ਚਵਾ ਦਿਆਂਗੇ ਇਹਦਾ ਜੀ।
ਠੀਕ ਹੈ। ਕਹਿਣ ਦਾ ਭਾਵ ਨਾਲੇ ਵਾਲਾ ਦੁੱਧ ਪੀਊ ਤੇ ਨਾਲੇ ਗਾਹਾਂ ਬਰੀਡ ਦੇ ਪਰਪਸ 'ਚ ਕੰਮ ਆਉਣ ਵਾਲੀ ਵਹਿੜ ਆ ਜਾਵਾਂ।
ਵੀਰੇ ਬਹੁਤ ਸੋਹਣਾ ਬੱਚਾ ਹੈਗਾ, ਬਹੁਤ ਵਧੀਆ ਬੰਦੇ ਤੋਂ ਲਈ ਆ ਵੀਰ ਤੋਂ, ਖੀਰਾ ਬੱਚਾ। ਇੱਥੇ ਜਰਸੀ ਉਹ ਲੱਗਦੀ ਹੁੰਦੀ ਆ ਖੀਰੀ, ਇਹ ਸਾਨੂੰ ਵੀਰੇ ਚਾਹੇ 100 ਕਿਲੋਮੀਟਰ ਘੁੰਮਣਾ ਪੈ ਜੇ, ਇੱਥੇ ਖੀਰੀ ਲਾਵਾਂਗੇ ਜੀ।
ਠੀਕ ਹੈ, ਠੀਕ ਹੈ,
ਹਾਂਜੀ, ਤੇ ਇਹ ਵੀਰੇ ਦੱਸਤੀ ਤੁਹਾਨੂੰ, ਇਹ ਵੀ 20 ਤੋਂ ਬਾਹਰ ਦੇਊਗੀ।
ਠੀਕ ਹੈ।
ਅਸਾਂ
ਅੱਗੇ ਆ ਗਏ ਤੀਜੇ ਨੰਬਰ ਤੇ ਜਰਸੀ ਫੇਰ ਜੀ।
ਤੀਜੇ ਨੰਬਰ ਤੇ ਵੀਰੇ ਇਹ ਐਰ ਸਰ ਦੇ ਵਿੱਚ ਜਰਸੀ ਆ ਗਈ, ਸੇ ਦੰਦ ਦਾ, ਦੂਜਾ ਸੂਆ ਗਈ, ਤੇ ਆਹ ਤੂੰ ਮਗਰ ਵੀ ਉਹੀ ਕੋਕਾ ਆ ਗਿਆ।
ਠੀਕ ਹੈ।
ਜੋੜਾ ਜੋੜਾ ਇੱਕੋ ਸਾਈਜ਼ ਕੱਢਾਂਗੇ ਵੀਰੇ।
ਇਹ ਨਹੀਂ ਗੱਲ ਵੀ ਚੀਜ਼ ਅਗਲਾ ਕਹੇ ਇੱਕ ਤੇ ਦੂਜਾ ਬੰਦਾ ਰਹੇ, ਦੋ ਦੋ ਚੀਜ਼ਾਂ ਸਾਰੀਆਂ।
ਬਾਈ ਜੀ ਸਾਰੀਆਂ ਵੈਰਾਈਟੀਆਂ ਹੋਣਗੀਆਂ, ਬਿਨਾਂ ਗੱਲ ਤੋਂ ਨਹੀਂ ਕਹਿੰਦੇ ਵੀ ਆ ਲਗਾ ਸੀਨੀਅਰ ਦੇ ਮੂੰਹ ਨੂੰ ਰੱਟਾ ਚੜੇ ਐਚਐਫ ਜਰਸੀ ਆਰ ਸਰ ਗਰਲੈਂਡੋ, ਉਹ ਹੋਣ ਦੇ ਨਾਂ ਤੇ ਵੀਰ ਮੇਰੇ ਬੋਲਦੇ ਆ, ਇਹ ਐਵੇਂ ਨਹੀਂ ਕਹਿੰਦੇਗੇ।
ਠੀਕ ਹੈ। ਉਹ ਗੱਲ ਜਿਵੇਂ ਕਹਿੰਦੇ ਹਰ ਇੱਕ ਸਿੱਕੇ ਦੇ ਦੋ ਪਹਿਲੂ ਹੁੰਦੇ ਆ, ਉਹ ਪਹਿਲੂ ਦੋ ਹੀ ਹੁੰਦੇ ਆਪਣੇ ਕੋਲ।
ਹਾਂਜੀ, ਪਹਿਲੂ ਦੋ ਹੀ ਹੁੰਦੇ ਆ ਵੀਰੇ। ਆ ਦੇਖੋ ਦੋਨੋਂ ਬੱਚੀਆਂ, ਆਹ ਸੇ ਦੰਦ, ਉਹ ਦੰਦ ਭਰੀ ਹੋਈ ਹੈਗੀ।
ਠੀਕ ਹੈ,
ਥਣ ਬਾਕੀ ਕੱਲੀ ਕੱਲੀ ਗਊ ਤੇ ਵੀਰੇ ਕੈਮਰਾ ਮਰਵਾ ਦਿਓ, ਮੁੱਠੀ ਵਾਲਾ ਥਣ ਮਿਲੂਗਾ ਤੇ ਗਿੱਠ ਗਿੱਠ ਦੇ ਗੈਪ ਤੇ ਮਿਲੂਗਾ। ਸਾਨੂੰ ਬਾਈ ਜੀ ਗਊਆਂ ਦਾ ਨਸ਼ਾ ਹੈਗਾ ਮੇਰੇ ਕੰਮ ਦੇ ਵਿੱਚ, ਮੇਰੀ ਮੈਡਮ ਨੂੰ ਵੀ ਨਸ਼ਾ, ਮੇਰੇ ਬੇਟੇ ਨੂੰ ਵੀ।
ਠੀਕ ਹੈ।
ਹਾਂ, ਇਹ ਕਦੇ ਵੀ ਜ਼ਿੰਦਗੀ ਦੇ ਵਿੱਚ ਵੀਰੇ ਕੰਮ ਯਾਨੀ ਕਿਸੇ ਤਜਰਬੇ ਨਾਲ ਹੁੰਦੇ ਹੁੰਦੇ ਨੇ।
ਸੋ ਬ్రో ਗੱਲਾਂ ਜਮਾ ਵੀਰ ਦੇ ਜਾਇਜ਼ ਆ ਯਾਰ, ਇੱਥੇ ਵੀਡੀਓ ਕਵਰ ਕਰਨ ਆਉਣਾ ਮੈਨੂੰ ਵੀ ਚਾਅ ਚੜ ਜਾਂਦਾ ਵੀ ਸੀਨੀਅਰ ਦਾ ਫੋਨ ਕਾਹਤੋਂ ਨਹੀਂ ਆਇਆ ਅੱਜ, ਕੀ ਗੱਲ ਆ। ਪਿਛਲੇ ਲਾਟ ਤੇ ਮੈਂ ਮਿਸ ਰਹਿ ਗਿਆ, ਮੇਰੇ ਮਨ 'ਚ ਪੈਸੇ ਦਾ ਚੱਕਰ ਨਹੀਂ, ਗੋਲਾ ਬਣ ਜਾਂਦਾ ਵੀ ਗਏ ਨਹੀਂ ਅੱਜ ਉੱਥੇ।
ਬਾਈ ਜੀ ਪੈਸੇ ਦੀ ਗੱਲ ਨਹੀਂ ਹੁੰਦੀ, ਪਿਛਲੇ ਚੱਕਰ 'ਚ ਮੇਰੇ ਕੋਲ ਗਾਈਆਂ ਹੀ ਵੀਰੇ ਥੋੜੀਆਂ ਸੀ, ਕੋਈ 27 28 ਨਗ ਸੀ, 2 ਘੰਟੇ 'ਚ ਵੇਚ ਕੇ ਵਿਹਲੇ ਹੋ ਗਏ।
ਠੀਕ ਹੈ,
ਹੁਣ 1055 ਗਾਵਾਂ ਵੀਰੇ, ਪਰ ਗਾਈਆਂ 60 ਕਰ ਸਕਦੇ ਆ, ਪੰਜ ਚਾਰ ਕੱਲ ਨੂੰ ਹੋਰ ਆਉਣਗੀਆਂ।
ਠੀਕ ਹੈ, ਠੀਕ ਹੈ।
ਤੇ ਵੀਡੀਓ ਬਾਈ ਜੀ ਆਪਾਂ ਪਾਤੀਆਂ, ਜਿਹੜੀ ਦੂਰੋਂ ਦੂਰੋਂ ਵੀਰ ਮਰਜੀ ਆ ਜੇ, ਗਊ ਦੇਖ ਕੇ ਮੋੜਾਂਗੇ, ਖਾਲੀ ਮੋੜਨ ਵਾਲਾ ਸਿਸਟਮ ਨਹੀਂ ਹੋਊਗਾ, ਚਾਹੇ ਸਾਨੂੰ ਸਾਵੇਂ ਭੱਜ ਗਊ ਨਾ ਵੇਚਣੀ ਪਵੇ।
ਜਿਵੇਂ ਦੂਰੋਂ ਆਪਾਂ ਮੰਨ ਲਓ ਮੰਡੀ ਤੇ ਆਪਾਂ ਗੱਡੀ ਲੈ ਕੇ ਜਾਂਦੇ ਆ ਆਪਦੀ, ਬੰਦਾ ਆਪਦੀ ਗੱਡੀ ਲੈ ਕੇ ਆ ਜੇ, ਇਹ ਤਾਂ ਨਹੀਂ ਗੱਲ ਪਹੁੰਚਿਆ ਜਾਊ ਇੱਥੋਂ।
ਹਾਂਜੀ ਵੀਰੇ, ਗੱਡੀ ਬਹੁਤ ਵੀਰ ਲੈ ਕੇ ਆਉਂਦੇ ਆ ਮੰਡੀ ਤੇ, ਗਊ ਤਾਂ 300 ਹੁੰਦੀ ਆ, ਪਰ ਬਾਈ ਜੀ ਸਿਲੈਕਟਡ 50 60 ਹੀ ਹੁੰਦੀਆਂ ਨੇ।
ਠੀਕ ਹੈ, ਜਾਇਜ਼ ਗੱਲ ਆ।
ਇਹ ਸਾਰੀਆਂ ਵੀਰੇ ਸਿਲੈਕਟਡ ਗਊ ਲੱਗੀ ਆ, 100 100 ਗਊ ਦੇਖ ਕੇ ਫਿਰ 4 4 5 5 ਉਹ ਚੋਂ ਸਿਲੈਕਟ ਹੋਈਆਂ ਵੀਆਂ ਨੇ।
ਕਹਿਣ ਦਾ ਆਪਾਂ 500 ਗਾਂ ਦੇਖ ਕੇ ਫੇਰ 50 ਗਾਵਾਂ ਆਈਆਂ ਇੱਥੇ
ਹਾਂ, ਇਹ ਐਵੇਂ ਨਹੀਂ ਵੀਰੇ, ਜਰਸੀਆਂ ਦੇਖੋ ਕੱਲਾ ਕੱਲਾ ਨਿਖਰਮਾ ਥਣ, ਇਹ ਜੋੜਾ ਵੀਰੇ ਸੂਆ ਹੋਇਆਗਾ।
ਸੂਈਆਂ ਸਵਾਈਆਂ।
ਹਾਂ, ਤਾਜ਼ੀਆਂ ਜਿੰਨਾ ਮਾਲ ਸੂਆ ਵਾਗਾ, 21 ਵੇੜਾ ਸੂਈਆਂ ਹਜੇ ਫਿਲਹਾਲ, ਪੰਜ ਚਾਰ ਹੋਰ ਵੀ ਬੱਚੇ ਧਰਨਗੇ ਅੱਜ।
ਅੱਛਾ, ਠੀਕ ਹੈ,
ਤੇ ਜਾਣੀ ਦੀ ਇਹ ਕੋਈ 2 ਦਿਨ ਦੀ ਆ, ਕੋਈ 3 ਦਿਨ ਦੀ ਆ, ਕੋਈ 4 ਦਿਨ ਦੀ ਆ, ਤਾਜ਼ੀਆਂ ਨੇ।
ਕਹਿਣ ਦਾ ਭਾਵ ਬੌਲੇ ਦੇ ਵਿੱਚ ਆ ਗਈਆਂ ਵੀਰੇ।
ਸੋ ਬ్రో ਬਹਿੜਾ ਤੁਹਾਨੂੰ ਹਾਲੇ ਪਾ ਜਰਸੀਆਂ ਦੇ ਕੰਮ ਚੱਲੀ ਜਾਂਦਾ, 5ਵੇਂ ਨੰਬਰ ਤੇ ਆ ਗਏ।
ਹਾਂ, ਜਰਸੀਆਂ ਹੋਰ ਅੰਦਰ ਵੀ ਕਈ ਨੇ।
ਠੀਕ ਹੈ, ਠੀਕ ਹੈ, ਠੀਕ ਹੈ,
ਹਾਂਜੀ ਹਾਂਜੀ, ਇੱਕ ਖੀਰੀ ਜੋੜਾ ਖੀਰੀਆਂ ਦਾ ਹੋਰ ਆਊਗਾ, ਉਹ ਕੱਲ ਨੂੰ ਆਊ, ਉਹ ਕੈਮਰੇ 'ਚ ਨਹੀਂ ਹੋਣੀ।
ਠੀਕ ਹੈ,
ਆ ਵੀਰੇ ਵੱਡੀ ਸਾਹੀਵਾਲ ਆ ਗਈ, ਠੰਡੀ ਸੀਲ ਆ, ਜਿਹੜਾ ਵੀਰ ਮਰਜ਼ੀ ਸਾਈ ਲਾ ਲੇ।
ਠੀਕ ਹੈ।
ਇਹ 28 ਲੀਟਰ ਵੀਰੇ ਚਵਾ ਕੇ ਦੇਵਾਂਗੇ ਕੰਡੇ ਤੇ ਤੋਲ ਕੇ, ਜੇ ਵੀਰੇ ਨੇ ਸੂਈ ਤੋਂ ਲਿਜਾਣੀ ਹੈਗੀ।
ਸੋ ਬ్రో 13 ਹਲਾ ਜਿੰਨੀ ਲੰਬੀ ਵਹਿੜ ਪਈ ਆ ਜਮਾ, ਤੇ ਥਣ ਗੁੱਲੇ ਵਾਲਾ, ਹਾਥੀ ਚਵਾਈ ਵਾਲਾ, ਤੇ ਪਿੱਠ ਬਿਲਕੁਲ ਮੱਝਾਂ ਨਾਲ ਦੀ ਪਈ ਆ।
ਹਾਂਜੀ
ਅੱਜ ਦੇ ਟਾਈਮ 'ਚ ਜੇਕਰ ਆਪਾਂ 25 ਕਿਲੋ ਵਾਲੀ ਮੈਂਹ ਲੈਣੀ ਆ, ਪਹਿਲੀ ਗੱਲ ਮਿਲਦੀ ਨਹੀਂ, ਜੇ ਮਿਲੂਗੀ ਤਾਂ ਰੁਪਈਆ 10 ਤੋਂ 12 ਲੱਖ ਚਾਹੀਦਾ। ਪਰ ਇਹ ਮੰਨ ਕੇ ਚੱਲ ਵੀ ਇਹ ਲੱਖ ਤੋਂ ਬਾਹਰ ਜਾਵੜੀ ਕਿ ਨਹੀਂ ਜੀ?
ਚਾਹੀਦਾ ਜੀ। ਨਹੀਂ ਨਹੀਂ ਵੀਰੇ, ਬਾਹਰ ਵਾਲਾ ਕੰਮ ਹੀ ਨਹੀਂ ਜੀ, ਥੱਲੇ ਵਾਲਾ ਕੰਮ ਹੀ ਆ ਵੀਰੇ।
ਅੱਛਾ,
ਬਹੁਤ ਭਾਅ ਚ ਦੇਵਾਂਗੇ, ਇਹਦੇ ਟੋਕਨ ਤੋਂ ਹੀ ਸਰਚ ਕਰਾ ਕੇ ਦੇਵਾਂਗੇ। ਸਾਡਾ ਵੀਰ ਮੇਰੇ ਵੀਡੀਓ 'ਚ ਹੀ ਬੋਲਦੇ ਨੇ ਆ, ਸਾਡਾ ਕੰਪੀਟੀਸ਼ਨ ਇੱਕ ਦੋ ਕੁ ਬੰਦਿਆਂ ਨਾਲ, ਇੱਕ ਯਾਰ ਪੈਸੇ ਕਮਾਉਣ ਵਾਲਾ ਕੰਮ ਨਹੀਂ ਹੈਗਾ, ਬਸ ਵੀਰਾਂ ਦੀ ਸੇਵਾ ਦੇ ਵਿੱਚ ਆ।
ਠੀਕ ਹੈ,
ਸਾਨੂੰ ਵੀਰਾਂ ਨੇ ਇੰਨਾ ਪਿਆਰ ਦਿੱਤਾਗਾ, ਪਰ ਵੀਰਾਂ ਦੇ ਆਪਾਂ ਨੂੰ ਇੰਨਾ ਪਿਆਰ ਹੋਣ ਦੇ ਨਾਂ ਤੇ ਵੀਰੇ ਧੰਨਵਾਦ, ਸ਼ੁਕਰਗੁਜ਼ਾਰ।
ਠੀਕ ਹੈ,
ਆਪਾਂ ਉਹਨਾਂ ਦੀ ਉਮੀਦਾਂ ਤੇ ਖਰੇ ਉਤਰਨਾ ਤੇ ਕੰਪੀਟੀਸ਼ਨ ਦੇ ਵਿੱਚ ਵੀਰਾਂ ਦਾ ਹੀ ਫਾਇਦਾ ਕਰਨਾਗਾ।
ਠੀਕ ਹੈ।
ਇੱਕ ਯਾਰ ਕਮਾਈ ਕਮੂਈ ਵਾਲਾ ਕੰਮ ਹੈ ਨਹੀਂਗਾ। ਜਿਹੜਾ ਵੀਰਾ ਲਾਟ ਦੇ ਵਿੱਚ ਆ ਗਿਆ ਵੀਰਾ, ਉਹ ਕੁਛ ਖੱਟ ਕੇ ਲੈ ਕੇ ਜਾਓ। ਦੇਖੋ ਇਹ ਉਹ ਨਹੀਂ ਹੈਗੀ ਆ, ਦੇਖੋ ਆ ਦੇਖੋ।
ਸੋ ਵੀਰੋ ਬੈੜ ਦੇਖੋ ਯਾਰ, ਠੰਡੀ ਸੀਲ ਜਮਾ, ਬਰਫ ਦੀ ਸਿੱਲੀ, 25 ਕਿਲੋ ਦੁੱਧ ਖਰਾ ਤੇ ਚੱਲੂਗੀ, ਇੰਨੀ ਗੱਲ ਆ।
ਹਾਂਜੀ, ਕਿ ਬਾਈ ਜੀ 28 ਕਿਲੋ ਚਵਾ ਕੇ ਦੇਵਾਂਗੇ ਜੇ ਕਿਸੇ ਵੀਰ ਨੇ ਸਾਈ ਲਾਉਣੀ ਆ। 4 ਵਜੇ ਤਾਂ।
ਠੀਕ ਹੈ, ਵੀ ਚੰਗੀ ਖੁਰਾਕ ਸਾਂਭਾਂਗੇ ਜਿਵੇਂ ਕਿਆ ਬਾਤ ਹੈ ਜਮਾ।
ਹਾਂਜੀ ਹਾਂਜੀ, ਹੁਣ ਥੋੜਾ ਜਿਹਾ ਆਪਾਂ ਨਾ ਉੱਦਾਂ ਹੀ ਦਿਖਾਈ, ਜਿਹੜੇ ਤੋੜ ਕੇ ਮਾਲ ਜ਼ਿਆਦਾ ਦਿਖਾਇਆ ਜਾਣਾ ਪੁੱਤ ਗਾਂਹ ਠਾ।
ਵੀਡੀਓ 9 ਮਿੰਟ ਤੇ ਜਾ ਬੜੀ ਵੱਡੀ ਬਹੁਤ ਹੋ ਗਈ ਆਪਣੀ।
ਹਾਂਜੀ,
ਤੇ ਇਹ ਆਪਾਂ ਦੇਖੀ ਜਾਂਦੇ ਬੱਚੀ,
ਇਹ ਵੀਰੇ ਚਾਰ ਦੰਦ ਆ ਗਈ, ਤੋਰੀ ਨਾ ਬੂਟੇ ਬਸ ਅਸੀਂ ਰੱਖਾਂਗੇ।
ਠੀਕ ਹੈ,
ਚਾਰ ਦੰਦ ਆ ਵੀਰੇ, ਸੂਣ ਵਾਲੀ ਆ, ਇੱਕ ਹਫਤਾ ਬਾਕੀ ਆਗਾ।
ਇੱਕ ਹਫ਼ਤਾ ਬਾਕੀ, ਚਾਰ ਦੰਦ।
ਹਾਂਜੀ, ਆਹ ਵੀਰੇ ਦੂਜਾ ਸੂਆ ਗਈ, ਇਹ ਛੇ ਦੰਦ ਆ ਗਈ, ਇਹ ਦੰਦੀ ਭਰੀ ਆ, ਸੱਚ ਨਾ ਦੰਦੀ ਭਰੀ ਆ। ਇਹ ਵੀ 5 ਤੋਂ 7 ਦਿਨ ਲਊ ਵੀਰੇ, ਠੰਡੀ ਸੀਲ ਫੁੱਲ ਆ, ਥਣ ਲੈ ਵਾਲੀਆਂ ਬੈੜਾਂ ਨੇ।
ਜਿਵੇਂ ਆਪਾਂ ਇਹ ਵੈੜ ਦੇਖੀ ਜਾਂਦੇ, ਜਿਵੇਂ ਆਪਣੇ ਘਰੇਲੂ ਵੀਰੇ ਕਹਿੰਦੇ ਵਾਜਬ ਜਿਹੇ ਰੁਪਈਏ ਲਾਉਣੇ ਆ ਤੇ ਥਣ ਸਾਨੂੰ ਹੱਥੀ ਵਾਲਾ ਚਾਹੀਦਾ, ਉਹਨਾਂ ਦੇ ਗਰਮ ਸੂਟ ਆਊਗੀ ਗੱਲ ਹਨਾ ਜਮਾ।
ਹਾਂਜੀ ਬਿਲਕੁਲ ਸੂਟ ਆਊਗੀ ਵੀਰੇ। ਆਹ ਬੱਸੀ ਮਾੜੀ ਜੀ ਕੱਢ ਦਿਓ, ਗਰਲੈਂਡੋ ਤੇ ਜੋੜਾ ਹੀ ਕੱਢ ਦਿਓ ਮਾੜਾ ਜਿਹਾ।
ਠੀਕ ਹੈ,
ਬਾਕੀ ਤੁਹਾਨੂੰ ਵੀਰੇ ਇੱਕ ਮੇਨ ਚੀਜ਼ ਮੈਂ ਦੱਸਦਾ, ਵੱਡੀ ਗੱਲ ਵੀਰ ਜੀ, ਇੱਥੇ ਆਪਣੇ ਕੋਲੇ ਪ੍ਰਮਾਤਮਾ ਦੀ ਕਿਰਪਾ ਸਦਕਾ ਆਨਲਾਈਨ ਪੇਮੈਂਟ ਦੀ ਸੁਵਿਧਾ ਸਾਰੀ ਹੈਗੀ ਆ। ਸਵਾਇਬ ਮਸ਼ੀਨਾਂ ਵੀਰੇ, ਤੁਹਾਡੀ ਕ੍ਰੈਡਿਟ ਕਾਰਡ ਦੀ ਚਾਹੇ 5 ਲੱਖ ਦੀ ਲਿਮਟ ਆ ਗਈ ਤੇ ਤੁਹਾਡਾ ਵੀਰੇ 5 ਲੱਖ ਵੀ ਉਹ ਕ੍ਰੈਡਿਟ ਕਾਰਡ ਤੋਂ ਚੱਕਿਆ ਜਾਊ, ਗਊਆਂ ਲੈ ਲਿਓ, ਟਰਾਂਸਪੋਰਟ ਦਾ ਹੋ ਜੂ।
ਠੀਕ ਹੈ,
ਤੇ ਤੁਹਾਨੂੰ ਕੋਈ 50,000 ਨਗਦ ਲੋੜ ਆ, ਉਹ ਵੀ ਪ੍ਰਮਾਤਮਾ ਦੀ ਕਿਰਪਾ ਸਦਕਾ ਵੀਰੇ ਸਾਡੇ ਕੋਲੋਂ ਮਿਲੂਗਾ, ਪ੍ਰਮਾਤਮਾ ਦੀ ਕਿਰਪਾ ਸਦਕਾ।
ਉਹ ਵੀ ਮਿਲ ਜੂ।
ਤੇ ਉਹ ਜੇ ਤੁਸੀਂ ਪਰ ਤੁਹਾਡੇ ਕ੍ਰੈਡਿਟ ਕਾਰਡ ਦੀ ਲਿਮਟ ਹੋਣੀ ਚਾਹੀਦੀ ਆ। HDFC ਵਾਲੀਆਂ ਵੀਰੇ 12 ਮਹੀਨੇ ਦੀਆਂ ਕਿਸ਼ਤਾਂ ਬਣਾ ਲਓ, 24 ਦੀਆਂ ਬਣਾ ਲਓ, 37 ਦੀਆਂ ਬਣਾ ਲਓ, ਕਿਸ਼ਤਾਂ ਇਕੱਲੇ HDFC ਦੀਆਂ ਬਣ ਗਈਆਂ। ਤੇ ਬਾਕੀ ਜਿਹੜਾ ਕ੍ਰੈਡਿਟ ਕਾਰਡ ਆ ਉਹ 40 ਦਿਨ ਦਾ ਟਾਈਮ ਹਰ ਇੱਕ ਤੇ ਹੀ ਮਿਲਦਾ ਹੁੰਦਾਗਾ।
ਠੀਕ ਹੈ, ਇਹ ਸਹੂਲਤਾਂ ਸਾਰੀਆਂ।
ਹਾਂਜੀ, ਇਹ ਜਿਹੜਾ ਵੀਰੇ ਬੱਚਾ ਹੈਗਾ ਇਹ 6 ਦੰਦ ਦਾ, 6 ਦੰਦ ਦਾ ਬਾਈ ਜੀ, 14 ਦਿਨ ਦਾ ਬਾਕੀ ਆ।
ਤੇ ਇਹ ਦੰਦ,
ਆਹ ਦੇਖ ਸਕਦੇ ਹੋ।
ਠੀਕ ਹੈ, ਸੋ
ਆਹ ਵੀਰੇ ਗਰਲੈਂਡੋ ਦੇ ਵਿੱਚ ਆ ਗਈ। ਇਹ ਵੀ ਵੀਰੇ ਜਿਹੜਾ ਵੀਰ ਮਰਜ਼ੀ ਸਾਈ ਲਾ ਲੇ ਬਾਈ ਜੀ, ਇਹ ਵੀ ਆਪਾਂ ਲੋਕਾਂ ਨਾਲ ਨਹੀਂ 35 ਕਹਿਣਾ, 28 ਇਹਦਾ ਚਵਾ ਦਿਆਂਗੇ
28 ਕਿਲੋ ਤੇ ਦੋ ਜਣੇ ਬਹਿ ਕੇ ਜੋਇਆ ਕਰਨਗੇ।
ਬਾਈ ਜੀ। ਬਿਲਕੁਲ ਚੋਣਗੇ, ਠੰਡੀ ਸੀਲ ਆ, ਫੈਟ ਇਹ ਵੀ 5-0 ਸਿੱਟੂਗੀ, ਬਿਲਕੁਲ ਪਤਲੇ ਪਿੰਡੇ ਦੇ ਵਿੱਚ ਆ।
ਠੀਕ ਹੈ,
ਆ ਜਾਓ ਥੋੜਾ ਮੋਟਾ ਹੀ ਦਿਖਾ ਦਈਏ ਵੀਰੇ।
ਤੇ ਇਹ ਵੈੜ ਆ ਗਈ ਵੀਰੇ, ਦੇਖੋ ਡਲੇ ਵਰਗੀ। ਇਹ ਦੂਜਾ ਸੂਆ, ਦੰਦੀ ਭਰੀ ਵੀ ਆ ਵੀ, ਇੱਕ ਹਫ਼ਤੇ ਦੇ ਵਿੱਚ ਸੂਗੀ।
ਠੀਕ ਹੈ।
ਆ ਵੀਰੇ ਕੌਫੀ ਆ ਗਈ, ਦੇਖੋ ਕਿੰਨੀ ਸੋਹਣੀ, ਥੋੜਾ ਕ੍ਰਾਸ ਆ ਗਰਲੈਂਡੋ, ਮੈਂ ਪਿਓਰ ਨਹੀਂ ਕਹੂੰਗਾ। ਹਫ਼ਤੇ ਤੋਂ 10 ਦਿਨ ਦੀ ਬਾਕੀ ਆ, 24-25 ਕਿਲੋ ਵਾਲਾ ਬੱਚਾ ਹੈਗਾ।
ਤੇ ਬਾਈ ਜੀ, ਇੱਕ ਗੱਲ ਤੁਹਾਡੀ ਵਿਚਾਲੇ ਵਾਲੇ, ਤੁਸੀਂ ਗਾਂ ਦੇ ਥਣਾਂ 'ਚ ਹੱਥ ਹਰ ਇੱਕ ਦੀ ਫੇਰ ਲੱਗ ਜਾਣੇ, ਇਹ ਕੀ ਕਾਰਨ?
ਹਾਂਜੀ ਬਾਈ ਜੀ, ਗਾਂ ਅਸੀਂ ਜਦੋਂ ਲੈਣੀ ਆ, ਅਸੀਂ ਵੀਰ ਮੇਰੇ ਪਹਿਲਾਂ ਉਹਦਾ ਲੇਵੇ ਤੇ ਹੱਥ ਫੇਰ ਕੇ ਫੇਰ ਲੈਣੀ ਆ।
ਡਰ ਨਹੀਂ ਲੱਗਦਾ?
ਜੇ ਗੱਬਣ ਗਾਂ ਵੀਰੇ ਲੱਤ ਚੱਕ ਗਈ, ਉਹ ਗਊ ਨਹੀਂ ਲੈਂਦੇ ਵੀਰੇ, ਉਹ ਲਾਜ਼ਮੀ ਗਰਮ ਨਿਕਲੂ, ਲਾਂਭਾ ਆਊਗਾ, ਕਿਉਂਕਿ ਇੱਥੇ ਤੱਕ ਪਹੁੰਚਣ ਨੂੰ ਵੀਰੇ ਤੀਜੀ ਪੀੜ੍ਹੀ ਲੱਗ ਗਈ ਆਪਣੀ ਜੀ।
ਸਕੈਨ ਹੋਈ ਵੀ ਆ। ਜਾਇਜ਼ ਗੱਲ ਆ ਜਾ। ਠੀਕ ਹੈ। ਸੋ ਫਿਰ ਗੱਲ ਵੀ ਇਹਦੀ ਬਹੁਤ ਵਧੀਆ ਲੱਗੀ, ਕੱਲੀ ਕੱਲੀ ਦੇ ਹੱਥ ਫੇਰੀ ਜਾਂਦਾ ਤੇ ਕੱਲੀ ਕੱਲੀ ਟੱਲੀ ਜਿਹੀ ਘੁੱਟਣ ਕਾ ਕੇ ਲਿਆਂਦੀਆਂ ਵਾ ਜਮਾਂ।
ਹਾਂਜੀ ਹਾਂਜੀ, ਇਹ ਵੀਰੇ ਦੂਜਾ ਸੂਆ ਆ ਗਈ, ਲੇਵੇ ਦੀ ਫੁੱਲ ਭਰੀ ਵੀ ਆ ਬਾਈ ਜੀ, ਇਹ 32 ਤੋਂ 33 ਕਿਲੋ ਚਵਾ ਦਿਆਂਗੇ। ਤੇ ਆਹ ਵੈੜ ਵੀਰੇ ਸੂਈ ਸਵਾਈ ਆ, 26 ਕਿਲੋ ਰੈਡੀ ਆ, ਸੂਈ ਨੂੰ ਚੌਥਾ ਦਿਨ ਅੱਜ।
ਠੀਕ ਹੈ,
ਸੂਆ ਹੋ ਸਕਦਾ ਵੀਰੇ ਯਾਨੀ ਕਿ ਤੀਜਾ ਵੀ ਹੋਵੇ, ਪਰ ਮਾਲਕ ਨੇ ਦੂਜਾ ਕਹੀ ਆ, ਕਿਉਂ ਦੰਦੀ ਜਮਾਨਿਆ, ਮੈਂ ਆਪਾਂ ਝੂਠ ਨਹੀਂ ਬੋਲਣਾ।
ਠੀਕ ਹੈ।
ਤੋਰੇ ਤਾਰੇ ਦੀ ਬੜੀ ਸਾਫ ਆ ਵੈੜ। ਆਹ ਕੱਢੋ ਵੀ, ਇਹ ਚਾਰ ਦੰਦ ਬੱਚਾ ਆ ਗਿਆ ਵੀਰੇ, ਉਦੋਂ ਅੱਗੇ ਦੋ ਦੇ ਪੂਰੇ ਕਰਕੇ ਵੀ ਚਾਰ ਦੰਦ ਆ ਗਈ। ਇਹ ਜੋੜਾ ਹੀ ਤੋੜ ਦਿਓ ਮਾੜਾ ਜਿਹਾ
ਸੋ ਫਿਰ ਜਿਹੜੇ ਵੀਰ ਕਹਿੰਦੇ ਆਪਾਂ ਬਰੀਡ ਵਾਲੀਆਂ ਬਹਿੜਾਂ ਲੈਣੀਆਂ ਹੈਗੀਆਂ, ਬਰੀਡ ਵਾਲੀ ਬਹਿੜ ਦੀ ਖਾਤਰ ਜੇਕਰ ਆਪਾਂ ਫਾਰਮ ਕੋਲੇ ਜਾਂਦੇ ਹੈਗੇ ਤਾਂ ਉੱਥੇ ਮੰਨ ਕੇ ਚੱਲੋ ਆਪਾਂ ਨੂੰ ਦਲਾਲਾਂ ਨਾਲ ਕਨੈਕਟ ਕਰਨਾ ਪੈਂਦਾ। ਚਲੋ ਹਰ ਇੱਕ ਬੰਦੇ ਕਿੱਤਾ ਆਪਾਂ ਕਿਸੇ ਨੂੰ ਨਿੰਦਦੇ ਨਹੀਂਗੇ, ਪਰ ਇੱਥੇ ਇੱਕ ਗੱਲ ਮੈਂ ਸ਼ੋਰ ਕਰਦਾ, ਜੇਕਰ ਬੰਦਾ ਜਮਾ ਅਣਜਾਣ ਆ ਉਹ ਵੀ ਇੱਥੇ ਆਊਗਾ, ਉਹਦੇ ਵੀ ਗੱਲ ਸਮਝ ਜਾਊਗੀ, ਖਰਚਾ ਘੱਟ ਬਚੂ ਕਿ ਨਹੀਂ ਬਚੂ?
ਵੀਰੇ, ਖਰਚਾ ਬਚੂਗਾ। ਆ ਬਾਈ ਜੀ ਦੋ ਦੰਦ ਪੂਰੇ ਚੌਕ ਦੇ ਚੱਕਦੀ ਆ, 22 ਕਿਲੋ ਬੱਸੀ ਥੱਲੇ ਦੁੱਧ ਆ, ਤੀਜੇ ਦਿਨ ਥੱਲੇ ਦੁੱਧ ਬੱਸੀ ਵੀਰੇ ਯਾਨੀ 28 ਤੋਂ 32 ਕਿਲੋ ਦੇ ਵਿਚਕਾਰ ਰਹੂਗੀ, ਭਾਅ ਚ ਬੜੀ ਜਾਇਜ਼ ਆ ਗਈ।
ਠੀਕ ਹੈ,
ਉਹ ਬੱਸੀ ਵੀਰੇ ਚਾਰ ਦੰਦ ਆ ਗਈ, ਸੂਆ ਦੂਜਾ ਸੂਣੀ ਆ, ਪਰ ਉਹ 12-13 ਦਿਨ ਦੀ ਹਜੇ ਵੀਰੇ ਬਾਕੀ ਹੈਗੀ ਆਗੀ।
ਠੀਕ ਹੈ, ਠੀਕ। ਤੇ
ਤੇ ਵੱਡੀ ਗੱਲ ਜਿਹੜੀ ਤੁਸੀਂ ਦੱਸੀ ਆ ਵੀ ਫਾਰਮ ਵਾਲੀ, ਕਿਉਂਕਿ ਵੀਰੇ ਜਦੋਂ ਆਪਾਂ ਕੋਈ ਵੀ ਕੰਮ ਕਰਦੇ ਆਪਣਾ ਪੁਰਾਣਾ ਹੁੰਦਾ ਜਾਂਦਾਗਾ। ਇੱਕ ਤਾਂ ਸਾਡੇ ਦੇਖੋ ਦਲਾਲ ਵੀਰਾਂ ਨਾਲ ਲਿੰਕ ਵੀਰੇ ਬਹੁਤ ਹੈਗੇ ਆ, ਦੋ ਨੰਬਰ ਤੇ ਵੀਰੇ ਫਾਰਮ ਵੀਰਾਂ ਨਾਲ ਜਾਣ ਪਛਾਣ ਬਹੁਤ ਹੈਗੀ ਆ।
ਜਾਇਜ਼ ਗੱਲ ਆ, ਸਿੱਧੀ ਬਹਿੜ ਵੀ ਮਿਲ ਜਾਂਦੀ ਹੈ,
ਹਾਂ, ਕਿਉਂਕਿ ਉਹ ਕੱਲੀ ਵੀਰੇ ਗਾਂ ਦੇ ਲਈ ਆਮ ਬੰਦੇ ਨੂੰ ਫਾਰਮ ਚ ਐਂਟਰ ਨਹੀਂ ਹੋਣ ਦਿੰਦੇਗੇ।
ਪਰ ਪੈਰਵਾਈ ਮੰਨਦਾ ਮੈਂ।
ਉੱਥੇ ਵੀਰੇ ਇੱਕ ਤਾਂ ਜਾਣ ਪਛਾਣ ਹੋਣ ਦੇ ਨਾਂ ਤੇ ਇੱਕ ਹਰ ਇੱਕ ਨੂੰ ਪਤਾ ਵੀ ਇਹਨੇ 5-7 ਨਗ ਲਾਜ਼ਮੀ ਲੈ ਲੈਣੇ ਆ।
ਠੀਕ ਹੈ,
ਜਿਹੜੇ ਫਾਰਮ ਤੇ ਨਹੀਂ ਵੀ ਗਾਈਆਂ ਵਿਕਾਊ ਵੀਰੇ, 2-4 ਉਹਦੇ ਵਿੱਚੋਂ ਵੀ ਕੱਢ ਲਿਆਉਣੇ ਆ, ਪ੍ਰਮਾਤਮਾ ਦੀ ਕਿਰਪਾ ਸਦਕਾ ਜੀ।
ਜਾਇਜ਼ ਗੱਲ ਆ, ਬਣੀ ਪਿਆ ਬੰਦਿਆਂ ਨਾਲ।
ਹਾਂਜੀ ਹਾਂਜੀ, ਲਿੰਕ ਬਣੇ ਵਾ। ਤੈਨੂੰ ਬੇਟਾ ਬੈਠ ਖੋਲਣ ਨੂੰ ਕਿਹਾ ਸੀ, ਤੋਰੋ। ਬਾਕੀ ਥੋੜੇ ਇਹਨੇ ਖੁੱਲ ਕੇ ਜੇ ਭੱਜਦੀਆਂ ਨੇ ਇਹ, ਕਿਉਂਕਿ ਫਾਰਮ ਦੇ ਵਿੱਚੋਂ ਵੀਰੇ ਖੁੱਲੀਆਂ ਆਉਂਦੀਆਂ ਨੇ, ਆਜ਼ਾਦ ਮਰਜ਼ੀ ਦੀਆਂ ਮਾਲਕ ਹੁੰਦੀਆਂ ਨੇ, ਥੋੜਾ ਜਿਹਾ ਆਪਦੇ ਆਪ ਨੂੰ ਗੁਲਾਮੀ ਜੀ ਮਹਿਸੂਸ ਕਰਦੀਆਂ ਆ ਰੱਸਾ ਪਾਇਆ ਕਰਕੇ।
ਆਹ ਤਾਂ ਬਾਹਲੀ ਸੋਹਣੀ ਕਬੂਤਰੀ ਕੱਢ ਲਿਆ ਜਾਵਾਂ।
ਵੀਰੇ ਬੱਚਾ ਇੰਨਾ ਸੋਹਣਾ ਬੱਚੇ ਨੇ ਵੀਰੇ, ਇਹਨੇ ਬੱਚਾ ਧਰਿਆਗਾ ਬਾਈ ਜੀ ਕੱਲ।
ਠੀਕ ਹੈ।
ਤੁਸੀਂ ਯਕੀਨ ਮੰਨਣ ਵਾਲੀ ਗੱਲ ਆ ਵੀਰੇ, 27 ਤੋਂ 28 ਕਿਲੋ ਦੁੱਧ ਤੋਂ ਰੈਡੀ ਹੋਈ ਆ ਬੱਚਾ ਇਹ। ਇਹਦੀਆਂ ਚਵਾਈਆਂ ਤਿੰਨ ਹੁੰਦੀਆਂ ਤੇ ਦੁਪਹਿਰੇ ਦੀ ਤਕਰੀਬਨ ਕਿਆ ਵਜੇ ਚਵਾਈ ਹੋਊਗਾ ਜੀ ਅੱਜ? ਇੱਕ ਵਜੇ ਦੀ ਚਵਾਈ ਹੋਈ ਆ। ਜਿਹੜੇ ਬੰਦੇ ਦੀ ਮਰਜ਼ੀ ਸਾਡੇ ਨਾਲ ਸਾਈ ਲਾ ਲੇ, ਇਹਦਾ 35 ਕਿਲੋ ਵੀਰੇ ਚਵਾ ਕੇ ਦੇਵਾਂਗੇ ਆਪਾਂ।
ਸੋ ਫਿਰ ਸੋਹਣੀ ਬਹੁਤ ਆ ਯਾਰ, ਕਿਆ ਬਾਤਾਂ।
ਇਹਦਾ ਜਿਹੜੀ ਇਹਦੇ ਮਗਰ ਬੱਸੀ ਆ ਗਈ, ਉਹ ਕਿਸੇ ਵੀਰ ਨੇ ਕਟਾਉਣੀ ਹੋਵੇ ਤਾਂ ਵੀਰੇ 13,000 ਦੀ ਕੱਟੀ ਜਾਊ ਬਾਬੇ ਗੁਰੂ ਨਾਨਕ ਵਾਲੀਆਂ ਦੀ।
ਹਾਂਜੀ, ਅੱਛਾ,
ਹਾਂ, 13,000 ਦੀ ਫਾਰਮ ਵਾਲੇ ਤੋਂ ਆਪਾਂ ਵੀ ਉਹ 15 ਦੀ ਮੂਹਰੇ ਹੋਣੀ ਆ, 2000 ਗੱਡੀ ਦਾ ਖਰਚਾ ਪਊਗਾ। ਜੇ ਬੱਸੀ ਇਹਦੀ ਕਟਾਉਣੀ ਹੋਵੇ ਤਾਂ ਇਹਦੇ ਨਾਲ ਦੀ ਸੇਮ ਆ
ਉਹ ਅੱਛਾ, ਮਾਲਕ ਨੇ ਵਾਪਸੀ ਕਰੀ ਆ।
ਕਰੀ ਹੈਗੀ ਆਪਾਂ, ਜਾਨੀ ਉਹ ਇਹ ਨਹੀਂ ਵੀ ਬੱਸੀ ਕਹਿ ਦਈਏ ਤੇ ਕੱਟਣੀ ਨਹੀਂ, ਉਹਦੀ ਗਾਂ ਦਾ ਸੌਦਾ ਲਾ ਕੇ ਆਪਦਾ ਪੈਸਿਆਂ ਦੇ ਵਿੱਚੋਂ ਬੰਦਾ ਕੱਟ ਸਕਦਾ।
ਠੀਕ ਹੈ, ਬੱਚੀ ਦਾ ਚਿਹਰਾ ਹੈ।
ਮੌਕੇ ਤੇ ਰੱਖਾਂਗੇ, ਇਹ ਲੋਕਾਂ ਦਾ ਕੰਮ ਨਹੀਂ ਹੈਗਾ ਵੀਰੇ।
ਠੀਕ ਹੈ।
ਬੰਨ ਦਿਓ ਜੀ।
ਸੋ ਵੀਰੋ ਯਾਰ ਆ ਇਦਾਂ ਦੀਆਂ ਬਹਿੜਾ ਆਪਣੇ ਬੱਚੀ ਨਾਲ ਘਰੇ ਜਾਵੜੀਆਂ ਯਾਰ, ਘਰ ਦਾ ਸ਼ਿੰਗਾਰ ਬਣ ਗਈਆਂ। ਤੇ ਇਹ ਨਹੀਂ ਗੱਲ ਕੋਈ ਛੋਟੀਆਂ, ਵੱਡੇ ਕੱਦ ਕਾਠ ਦੇ ਵਿੱਚ ਆ ਪੂਰੀਆਂ ਜਮਾ ਹੁੰਦੜ ਹੇਲ। ਤੇ ਅੱਗੇ ਦੇਖੋ ਸੁਪਰ ਸੀਡਰ ਆ ਗਿਆ ਜਮਾ।
ਸੁਪਰ ਸੀਡਰ ਆ ਗਿਆ ਵੀਰੇ, ਕੰਨੀਆਂ ਖੜੀਆਂ ਹਜੇ ਖੋਦਾ ਪੱਟੀਆਂ ਨੇ।
ਠੀਕ ਹੈ,
ਸੁਪਰ ਸੀਡਰ ਆ ਗਿਆ ਬਾਈ ਜੀ ਇਹ। ਢਿੱਲੋਂ ਸਾਹਿਬ ਤੁਹਾਨੂੰ ਮੁਬਾਰਕਾਂ ਵੀਰੇ, ਤੁਸੀਂ ਗੱਲ ਜਿਹੜੀ ਚੋਣ ਕਰਦੇ ਹੋ ਬਹੁਤ ਸੋਚ ਸਮਝ ਕੇ ਰੱਖਦੇ ਹੋਗੇ, ਜਿਹੜੀ ਚੀਜ਼ ਆ ਉਸੇ ਨੂੰ ਸਲਾਉਣੇ ਹੋਗੇ।
ਹਾਂਜੀ ਹਾਂਜੀ।
ਤੇ ਇਹ ਵੀ
ਇਹ ਬਾਈ ਜੀ ਕੈ ਦਿਨ ਲੈਂਦੀ ਆ ਇਹ?
ਵੀਰੇ ਦੂਜਾ ਸੂਆ 6 ਦਿਨ ਦਾ ਪਿਓਰ, ਲੇਵੇ ਦੀਆਂ ਕੰਨੀਆਂ ਕੁੰਨੀਆਂ ਦੇਖ ਲਓ, ਕੱਚੀ ਵੀਰੇ 12 ਦਿਨ ਦੀ ਬਾਕੀ ਆ ਹਜੇ ਇਹ।
ਠੀਕ ਹੈ, ਠੀਕ ਹੈ,
ਜਿਹੜਾ ਬੰਦਾ ਮਰਜ਼ੀ ਸਾਈ ਲਾ ਲੇ, ਇਹਦਾ 35 ਤੋਂ ਲੈ ਕੇ ਵੀਰੇ 38 ਕਿਲੋ ਤੱਕ ਦੁੱਧ ਇਹਦਾ ਚਵਾ ਕੇ ਦੇਵਾਂਗੇ ਕੰਡੇ ਤੇ ਤੋਲ ਕੇ।
ਠੀਕ ਹੈ,
ਇਹ ਨਹੀਂ ਗੱਲ ਵੀ ਗੱਭਣੀ ਵੇਚਣੀਆਂ ਨੇ ਬਾਈ ਜੀ, ਸਾਡੇ ਘਰੇ ਦੁੱਧ ਚੋਲ ਲਓ, ਇਹ ਨਹੀਂ ਗੱਭਣ ਨਹੀਂ ਵੀਰੇ ਵੇਚਣੀਆਂ। ਜਿਹੜਾ ਬੰਦਾ ਮਰਜ਼ੀ ਸਾਈ ਲਾ ਲੇ, ਕੰਡਾ ਆਪਦਾ ਨਾਲ ਲੈ ਕੇ ਉਹ ਤੋਲ ਕੇ ਲਿਜਾਵੇ ਤਸੱਲੀ ਕਰਕੇ।
ਜਾਇਜ਼ ਗੱਲ ਆ ਜਮਾ।
ਹਾਂਜੀ, ਇਹ ਗਾਂ ਦਾ ਪੁੱਤ ਆ ਵੀਰੇ, ਲੀਲੀ ਫੀਲੀ ਨਹੀਂ ਕੱਢਦੀ ਗੀ। ਇਹ ਨਹੀਂ ਗੱਲ ਵੀ ਕੱਲੀ ਆਪਾਂ ਗਿਣਤੀ ਪੂਰੀ ਕਰਤੀ, ਸੀਨੀਵਾਲ ਡੇਰੀ ਫਾਰਮ ਤੇ ਗਿਣਤੀ ਪੂਰੀ ਲੀਲੀਆਂ ਫੀਲੀਆਂ ਲਾਤੀਆਂ। ਕੱਲੀ ਕੱਲੀ ਗਾਂ ਵੀਰੇ, ਗਾਂ ਦਾ ਪੁੱਤ ਲੱਗਿਆ ਵਾ, ਤੁਹਾਡਾ ਵੀ ਅੰਦਰੋਂ ਮਨ ਸਲਾਹੁਣ ਨੂੰ ਆਪਦੇ ਆਪ ਕਰੂਗਾ ਜੀ।
ਸੋ ਵੀਰੋ ਦੇਖੋ ਯਾਰ ਬਹਿੜਾ ਜਮਾ, ਕਿਆ ਬਾਤ ਆ, ਟੌਪ ਕਲਾਸ, ਮਨ ਖੁਸ਼ ਹੁੰਦਾ। ਇੱਕ ਗੱਲ ਮੈਂ ਹੋਰ ਦੱਸਦਾ, ਜਿਹੜੇ ਵੀਰੇ ਕਹਿੰਦੇ ਅਸੀਂ ਸਾਲ ਨੂੰ ਫਾਰਮ ਤਿਆਰ ਕਰਨਾ, 6 ਮਹੀਨਿਆਂ ਨੂੰ ਕਰਨਾ, ਚਾਹੇ ਤੁਸੀਂ ਗਾਂ ਨਹੀਂ ਲੈਣੀ, ਇੱਥੇ ਪਹੁੰਚੋ, ਇੱਥੇ ਕੁਛ ਸਿੱਖਣ ਨੂੰ ਮਿਲੂਗਾ ਜਮਾ, ਕਿਆ ਬਾਤ ਆ ਜਮਾ।
ਬਿਲਕੁਲ ਮਿਲੂਗਾ ਵੀਰੇ, ਦੂਰੋਂ ਦੂਰੋਂ ਆਏ ਵੀਰ ਹੁੰਦੇ ਆ। ਵੀ ਫਾਰਮ ਚੋਂ ਬੱਚਾ ਆਇਆ ਵੀਰੇ, ਇਹ।
ਭੱਜ ਭੱਜ ਜਾਂਦੇ ਆ।
ਹਾਂ, ਦੂਜਾ ਸੂਆ ਬਾਈ ਜੀ, 6 ਦੰਦ ਦਾ। ਫਾਰਮ ਚੋਂ ਵੀਰੇ ਖੁੱਲੀਆਂ ਹੁੰਦੀਆਂ, ਥੋੜਾ ਰੱਸੇ ਦਸ ਕਰਕੇ ਕਰਦੀਆਂ ਹੈਗੀਆਂ। ਆਹ ਬੱਚਾ ਆ ਗਿਆ ਵੀਰੇ, ਦੰਦੀ ਜਵਾਨ ਆ ਹਜੇ, ਪਰ ਬਰਾਬਰ ਨਹੀਂ ਕਰੀਗੀ ਇਹ। ਜਿਹੜਾ ਵੀਰ ਮਰਜ਼ੀ ਸਾਈ ਲਾ ਲੇ ਵੀਰੇ, 40 ਲੀਟਰ ਤੋਂ ਬਾਹਰ ਚਵਾ ਕੇ ਦੇਵਾਂਗੇ ਇਹਦਾ।
ਸੋ ਵੀਰੋ ਲੇਵਾ ਦੇਖੋ ਯਾਰ, ਕਿਆ ਬਾਤ ਆ, ਬਾਰਡਰ ਬਾਕਸ ਨੇ ਟੈਂਕੀ ਲਈ ਫਿਰਦੇ ਥੱਲੇ।
ਇੱਕ ਚੀਜ਼ ਇਹ ਨਾ ਕਹਿ ਦੇਣ ਵੀ ਇਹ ਪਿਛਲੀ ਵੀਡੀਓ ਸੀਗੀ, ਉਹ ਵੀਰੇ ਆਪਣੀ ਸੂਈ ਵੀ ਬੈਠ ਸੀ, 37 ਕਿਲੋ ਚਵਾ ਕੇ ਦਿੱਤੀ ਸੀ ਉਹ।
ਠੀਕ ਹੈ, ਇਹਦੀ ਸੇਮ ਕਾਪੀ ਸੀ।
ਆਹ ਉਹ ਚਾਰ ਦੰਦ ਸੀ, ਇਹ 6 ਦੰਦ ਆ।
ਠੀਕ ਹੈ,
ਇਹ 6 ਦੰਦ ਆ, ਇਹ ਹਜੇ ਸੂਣ ਵਾਲੀ ਆ।
ਸੂਣ ਵਾਲੀ ਗੱਭਣ ਆ ਹਨਾ।
ਹਾਂ, ਉਹ ਸੂਪੀ ਜਿਹੜੀ ਪਿਛਲੇ ਲਾਟ 'ਚ ਵੇਚੀ ਆ, ਉਹਦੇ ਨਾਲ 37 ਕਿਲੋ ਸੀ ਇਹ, ਪਰ ਵੀਰੇ ਵੱਧ ਦੇਊਗੇ, 45 ਕਿਲੋ ਦੇ ਘਰਾਂ 'ਚ ਬੱਚੇ ਨੇ ਦੁੱਧ ਦੇਣਾ ਇਹਨੇ।
ਠੀਕ ਹੈ।
ਇਹਦੀ ਥੋੜੀ ਜਿਹੀ ਉਦੋਂ ਜਾਣੀ ਦੀ ਬਾਡੀ ਸਟਰੋਂਗ ਥੋੜੀ ਜ਼ਿਆਦਾ ਹੈਗੀ ਆ, ਬਰੀਕੀਆਂ ਚੰਗੀਆਂ ਵੀਰੇ।
ਸੋ ਵੀਰੋ ਜਿਵੇਂ ਆਪਾਂ ਆਹ ਵਹਿੜਾ ਦੇਖੀ ਹੈ ਨਾ, ਜਿਹੜੇ ਵੀਰੇ ਕਹਿੰਦੇ ਆ PDF ਮੇਲਾ ਲੱਗਦਾ ਆਪਾਂ ਨੂੰ ਬੱਚੀ ਇੱਕ ਨਾਮ ਚਾਵੇ, ਇਦਾਂ ਦੇ ਵਹਿੜਾ ਜਦੋਂ ਘਰੇ ਜਾ ਵੜੀਆਂ, ਸਟਰਾ ਦੇ ਰੁਪਈਏ ਚੰਗੇ ਖਰਚ ਲਏ ਆਪਾਂ, ਇਹਨਾਂ ਦੇ ਬੱਚੇ ਕਿਵੇਂ ਨਾ ਮੇਲਾ 'ਚ ਖੜਨਗੇ ਜਾ ਕੇ?
ਵੀਰੇ ਬਾਹਲਾ ਚਿਰ ਆਪਾਂ ਨੂੰ ਜ਼ਿੰਦਗੀ 'ਚ ਘੁਲਣ ਦੀ ਲੋੜ ਨਹੀਂ, 10 ਸਾਲ ਤੇ ਜਾ ਕੇ ਜਾਣੀ ਬੰਦਾ ਜਾਂਦਾ ਹੈਗਾ ਬਰੀਡ ਲੈਣ ਤੇ। ਆਹ ਬੱਚੇ ਲਾਤੇ ਤੇ ਇਹਨਾਂ ਦੇ ਬੱਚੇ ਹੀ ਆਪਾਂ ਲਾ ਸਕਦੇ ਹਾਂ ਕੰਪੀਟੀਸ਼ਨਾਂ ਦੇ ਵਿੱਚ, ਬਿਲਕੁਲ ਲਾ ਸਕਦੇ ਹਾਂ ਵੀਰੇ।
1.5 ਸਾਲ 'ਚ ਕੰਪੀਟੀਸ਼ਨ ਵਾਲੇ ਹੋ ਜਾਣਗੇ।
ਆਹ ਦੇਖੋ ਬੱਚਾ, ਕਿਆ ਬਾਤਾਂ। ਬਾਕੀ ਜਿਹੜੀਆਂ 10 ਬੈੜਾਂ ਹੋਰ ਲੱਗਣੀਆਂ ਬਿਨਾਂ ਕੈਮਰੇ ਤੋਂ ਆ, ਉਹ ਬੈੜਾਂ ਵੀ ਵੀਰੇ ਚੜ੍ਹਦੀਆਂ ਚੜ੍ਹਦੀਆਂ ਬੈੜਾਂ, ਦੋ ਜਰਸੀ ਆ ਉਹ 'ਚ, ਖੀਰੀਆਂ ਆਪਣੀਆਂ 6 ਬੈੜਾਂ ਹੈਗੀਆਂ HF ਵੱਡੀਆਂ ਫਾਰਮ ਵਾਲੀਆਂ, ਦੋ ਕ੍ਰਾਸ ਆ ਉਹਨਾਂ 'ਚ। ਤੇ ਬਾਕੀ ਉਹ ਵੱਡੀ ਬੈੜ ਦੇਖ ਲਓ ਵੀਰੇ, ਇਹ ਵੀ 45 ਲੀਟਰ ਚਵਾ ਕੇ ਦੇਵਾਂਗੇ।
ਠੀਕ।
ਆ ਰਹਿਣ ਦੇ ਤੋਰ ਨੂੰ ਬਾਹਲਾ ਵੀਡੀਓ ਵੱਡੀ ਹੁੰਦੀ ਆ। ਇਹ ਦੇਖੋ ਬਾਈ ਜੀ ਨਾੜਾਂ ਇਹਦੇ ਦੇਖੋ ਵੀਰੇ ਗਾਂ
ਥੱਲੇ ਭਾਰਤ ਦਾ ਨਕਸ਼ਾ ਬਣੀ ਪਈ ਆ। ਸੋ ਫਿਰ ਥੱਲੇ ਦੇਖੋ ਜਿਵੇਂ ਕਿਆ ਬਾਤ ਆ, ਜਿਵੇਂ ਮੰਨ ਕੇ ਚਲੋ ਬੋਰਡ ਦੇ ਜਰਾ ਡੂੰਘੇ ਹੁੰਦੇ ਆ ਹਨਾ, ਉਹ ਸਿਸਟਮ ਆ ਥੱਲੇ ਤੇ ਡੂਮਣਾ ਮਖਿਆਲੀ ਲਾਈ ਫਿਰਦੀ ਆ।
ਦੇਖੋ ਵੀਰੇ।
ਦਿਨ ਬਾਈ ਕੈ ਕੱਢਦੀ ਆ ਇਹ?
ਵੀਰੇ ਹਜੇ 10 ਦਿਨ ਦੀ ਕੱਚੀ ਆ, ਦੁੱਧ ਤਾਂ ਦੇਊਗੀ 50 ਕਿਲੋ, ਪਰ ਆਪਾਂ 45 ਚਵਾ ਦਿਆਂਗੇ ਵੀਰੇ ਇਹਦਾ।
ਠੀਕ ਹੈ। ਸੋ ਓ ਮਾਈ ਗॉड, ਇੱਕ ਪਾਸੇ ਨਹੀਂ ਦੋਨੇ ਪਾਸੇ ਆ ਯਾਰ, ਜਮਾ ਕਿਆ ਬਾਤ ਆ ਨਾ।
ਬੜਾ ਨਜਾਇਜ਼ ਚੰਗਾ ਬੱਚਾ ਵੀਰੇ। ਬਾਕੀ ਜਿਹੜੀਆਂ ਥੱਲੇ ਲੱਗੀਆਂ ਆਮ ਲੀਲੀਆਂ ਫੀਲੀਆਂ ਕੋਈ ਨਹੀਂ ਹੈਗੀਆਂ।
ਠੀਕ ਹੈ।
ਆਹ ਬੱਚੀ ਵੀਰੇ 10 ਤੋਂ 12 ਦਿਨ ਦੀ ਕੱਚੀ ਆ, ਆਹ 7 ਤੋਂ 8 ਦਿਨ ਦੀ ਕੱਚੀ ਆ। ਦੇਖੋ ਵੀਰੇ, ਦੇਖੋ ਥਾਂ ਲੇਵਾ।
ਤੇ ਕਹਿਣ ਦਾ ਭਾਵ ਇੱਕ ਮੇਰੀ ਗੱਲ ਮੋਟੀ ਸੁਣੀ ਜਾਵਾਂ, ਜਿਵੇਂ ਆਹ ਤਾਂ ਬਹਿੜਾ ਆ ਗਿਆ, ਵਾਲਾ ਕਹਿੰਦਾ ਅੱਛਾ ਗ੍ਰਾਹਕ ਹੈ, ਵਧੀਆ ਰੁਪਏ ਲਾਉਣੇ ਚਲੋ ਬੰਦੇ ਨੇ, ਪਰ ਕਹਿਣ ਦਾ ਭਾਵ ਜੇ ਹੁਣ ਬੰਦੇ ਨਾ ਬਣ ਜੇ, ਮੁੜ ਕੇ ਵੀ ਅਗਲਾ ਕਹਿੰਦਾ ਵੀ ਆਪਾਂ 60-50 ਹਜ਼ਾਰ ਵਾਲਾ ਫੋਨ ਨਾ ਲਾਵੇ, ਉਹ ਵੀ ਕਦਰ ਕਰੀਏ ਆਪਾਂ ਫਿਰ।
ਹਾਂਜੀ ਬਾਈ ਜੀ 50 ਵਾਲਾ ਕੁਛ ਨਹੀਂ ਹੈਗਾ, 60 ਤੋਂ ਚੱਲੂਗਾ ਕੰਮ।
ਵੀ ਕਹਿਣ ਦਾ ਭਾਵ ਜੱਗ ਰੱਬ ਲੱਗਦੀ ਗੱਲ ਆਪਾਂ ਧਿਆਨ 'ਚ ਰੱਖੀ ਆ।
ਰੱਖੀ ਆ ਵੀਰੇ, 60 ਤੋਂ ਚੱਲੂਗਾ ਆਪਣੇ ਕੋਲੇ ਸਾਰੇ ਤਰ੍ਹਾਂ ਦਾ ਲੱਖ ਤੱਕ ਆਪਾ। ਤੇ ਐ ਮੰਨੋ ਵੀ ਆ ਇੱਥੋਂ ਲੈ ਕੇ 7-8 ਨਗ ਵੀਰੇ ਲੱਖ ਤੋਂ ਬਾਹਰ ਆ ਗਏ।
ਠੀਕ ਹੈ।
ਇਹ ਲੱਖ ਤੋਂ ਅੰਦਰ ਵਾਲਾ ਦਾ ਆਪ ਹੀ ਦਿੰਦਾ ਵੀਰੇ। ਇਹੋ ਜਿਹਾ ਬੱਚਾ ਤੁਹਾਨੂੰ ਪਤਾ ਵੀ ਲੱਖ ਖਾ ਕੇ ਤਿਆਰ ਹੁੰਦਾ ਹੈਗਾ। ਆਹ ਬੱਚਾ ਆ ਗਿਆ ਵੀਰੇ ਚਾਰ ਦੰਦ, ਚਾਰ ਦੰਦ ਆ ਗਿਆ, ਇੱਕ ਹਫ਼ਤੇ ਦੀ ਬਾਕੀ ਆ ਦੇਖੋ।
ਇਹਦਾ ਆਪਾਂ ਰੇਟ ਕਿੰਨੇ ਕੁ ਰੇਟ 'ਚ ਦੇ ਦਾਂਗੇ? ਇਹ ਕਿੰਨੇ ਕੁ ਰੇਟ 'ਚ ਦੇ ਦਾਂਗੇ ਇਹ ਜੀ ਬਹਿੜ?
ਹਾਂਜੀ ਇਹ ਵੀਰੇ ਆਪਾਂ 85 ਡਿਮਾਂਡ ਆ ਕਿ ਇੱਕ ਡਿਮਾਂਡ ਆ ਗਿਆ ਵੀਰ ਦਾ ਮਾਨ ਫੁੱਲ ਹੋਊਗਾ।
ਵੀ ਹੋ ਜੂ ਗੱਲ, ਸਮਝ ਆਊ ਬੰਦੇ ਦੇ।
ਹਾਂ ਜਿਵੇਂ ਆਹ ਬੱਚਾ ਸੂਈ ਸਵਾਈ ਵੀਰੇ 65 ਦੀ ਦੇ ਦੂੰਗਾ ਲੈ, ਤੇ ਦੁੱਧ 16 ਕਿਲੋ ਆ, 65,000 ਰੁਪਏ ਦੀ ਦੇ ਦੂੰਗਾ।
ਜੈ ਜੇ ਗੱਲ ਆ ਜਮਾਂ ਜੀ।
ਸਕਰੀਨਸ਼ਾਟ ਵੀਰੇ ਲੈ ਲੈ ਬੰਦਾ ਆਪਣਾ।
ਸੋ ਵੀਰੋ ਇੱਕ ਗੱਲ ਮੈਨੂੰ ਬਹੁਤ ਵਧੀਆ ਲੱਗੀ, ਕੋਈ ਵੀਰ ਗੁੱਸਾ ਵੀ ਨਾ ਮੰਨੇ ਮੇਰੀ ਗੱਲ ਦਾ, ਜਦੋਂ ਬੰਦੇ ਵਪਾਰ ਚੱਲ ਜੇ ਉਦੋਂ ਮੁੜ ਕੇ ਫਿਰ ਛੋਟੇ ਸਾਈਕਲ ਤੇ ਆਉਂਦਾ, ਉਹਦੀ ਗੱਲ ਬੰਦਾ ਸੁਣਨੋਂ ਹਟ ਜਾਂਦਾ।
ਹਾਂਜੀ ਬਾਈ ਜੀ ਜਿਹੜਾ ਬੰਦਾ ਤੁਰ ਕੇ ਆਊ ਸਭ ਤੋਂ ਪਹਿਲਾਂ ਉਹਦੀ, ਫੇਰ ਸਾਈਕਲ ਵਾਲੇ ਦੀ, ਫੇਰ ਮੋਟਰਸਾਈਕਲ ਵਾਲੇ ਦੀ, ਫੇਰ ਆਮ ਗੱਡੀ ਵਾਲੇ ਦੀ, ਫੇਰ ਜਿਹੜੀ 40 ਲੱਖ ਵਾਲੀ ਗੱਡੀ ਆ ਉਹਦੀ ਐਂਡ ਤੇ।
ਜੈ ਜੇ ਗੱਲ ਆ।
ਇਹ ਨਹੀਂ ਅਸੀਂ ਸੋਚਣਾ, ਸਾਰੇ ਵੀਰਾਂ ਦਾ ਵੀਰੇ ਸਤਿਕਾਰ ਹੁੰਦਾ। ਲਾਟ ਵਾਲੇ ਦਿਨ ਆਉਂਦੇ ਆ, ਦੋ ਬੰਦੇ ਚਾਹ ਤੇ ਸਪੈਸ਼ਲ ਹੁੰਦੇ ਆ, ਰੋਟੀ ਪਾਣੀ ਦਾ ਵੀਰੇ ਫੁੱਲ ਪ੍ਰਬੰਧ ਆ, ਉਹ ਪ੍ਰਮਾਤਮਾ ਦੀ ਕਿਰਪਾ ਸਦਕਾ ਆਪਾਂ ਤਾਂ ਕੌਣ ਆਂਗੇ।
ਠੀਕ ਹੈ, ਜੈ ਜੇ ਗੱਲ ਆ ਜਮਾਂ।
ਹਾਂਜੀ ਆਹ ਬੱਚਾ ਆ ਗਿਆ ਵੀਰੇ, ਇਹਦੀ ਨਸਲ ਹੀ ਇਦਾਂ ਦੀ ਆ, ਇਹ ਕਿਸੇ ਬੰਦੇ ਨਾਲ ਕੰਪੀਟੀਸ਼ਨ ਚ ਲਈ ਆ ਗਈ, ਲਈ 2000 ਮਹਿੰਗੀ ਆ, ਪਰ ਮੈਂ ਕਮਾਉਣੇ ਨਹੀਂ, ਸਾਮਿਆਂ 'ਚ ਦੇ ਦੂੰਗਾ।
ਅੱਛਾ,
ਕੋਈ ਬੰਦਾ ਚੌੜਾ ਜਿਹਾ ਹੁੰਦਾ ਸੀ, ਕੰਪੀਟੀਸ਼ਨ ਦੇ ਵਿੱਚ ਲਈ ਆ ਗਈ ਤੇ ਸਾਵੇਂ ਭਾ ਬੱਚਾ ਦੇ ਦਿਆਂਗੇ ਵੀਰੇ।
ਲੇਵਾ ਫਿਟਿੰਗ ਫਿਟਿੰਗ ਆ ਜਮਾਂ।
ਹਾਂ ਬਾਹਲਾ ਸੋਹਣਾ ਬੱਚਾ ਵੀਰੇ, ਤੇ ਦੁੱਧ ਘੱਟੋ ਘੱਟ ਜਾਣੀ ਬੱਚਾ ਮੈਂ ਬਾਹਲਾ ਨਹੀਂ ਮੰਨਦਾ, 27 ਤੋਂ 28 ਕਿਲੋ ਦੇਊਗਾ ਇਹ ਜੀ।
ਸੋ ਵੀਰੋ ਇਹਦੇ ਲੇਵੇ ਦੀ ਬਾਡੀ ਸਟਰਕਚਰ ਇੰਨੀ ਆ, ਸਸਤੇ ਭਾਅ ਦੇ ਵਿੱਚ ਬਰੀਡ ਤਿਆਰ ਕਰੋ, ਜਿਵੇਂ ਕਹਿੰਦਾ ਘੱਟ ਖਰਚੇ ਤੇ ਵੱਧ ਕਮਾਓ, ਵਿਸ਼ਾਲ ਕੰਬਾਈਨ ਲਿਆਓ, ਉਹ ਗੱਲ ਬੈਠ ਦੇ ਵਿੱਚ ਆ ਇਹਦੇ।
ਹਾਂਜੀ ਬਾਈ ਜੀ ਤੁਸੀਂ 40 ਕਿਲੋ, 45 ਕਿਲੋ, 50 ਕਿਲੋ ਦੇ ਸੁਪਨੇ ਦੇਖਣੇ ਆ, ਤੁਹਾਨੂੰ ਪ੍ਰਮਾਤਮਾ ਦੀ ਕਿਰਪਾ ਸਦਕਾ ਵੀਰੇ ਲੋਕਾਂ ਵਾਲਾ ਕੰਮ ਨਹੀਂ ਵੀ 2.5 ਲੱਖ 3 ਲੱਖ ਦੇ ਤੁਹਾਨੂੰ ਲਾਉਣਾ ਪਊਗਾ। ਸਾਨੂੰ ਫੋਨ ਵੀ ਆਏ ਨੇ, ਫੋਨ ਲਾਉਣ ਦੇ ਕੋਈ ਚੱਕਰ ਨਹੀਂ ਵੀਰੇ, ਪਰ ਜੱਟ ਦੇ ਪੁੱਤਾਂ ਬਾਈ ਜੀ ਸੈੱਲ ਨਹੀਂ ਲੈਣ ਦੇਣੀ ਕਿਸੇ ਮੇਰੇ ਵੀਰਾਂ ਦੀ, ਬਸ ਸੈੱਲ ਨਹੀਂ ਲੈਣ ਦੇਣੀ ਵੀਰੇ।
ਆਂਡੇ ਹੀ ਖਾਣੇ ਆ,
ਬਹੁਤ ਬੰਦੇ ਆ 50-50 ਹਜ਼ਾਰ ਗਾਂ ਦੀ ਕਮਾਈ ਕਰਦੇ ਆ, ਪਰ ਬਾਈ ਜੀ ਇਹ ਦੇਣ ਦੇਣੇ ਪੈਂਦੇ ਆ, ਹੱਕ ਖਾਓ, 2000 4000 ਕਮਾਓ ਵੀਰੇ, ਜਾਇਜ਼ ਹੁੰਦਾ ਹੈਗਾ।
ਥੋੜੇ ਮਾਰਜਨ ਨਾਲ ਦੇ ਦਾਂਗੇ ਜਮਾਂ।
ਹਾਂ ਆਹ ਬੱਚਾ ਵੀਰੇ ਜਿਹੜਾ ਹੈਗਾ ਗਾ ਦੂਜਾ ਸੂਆ ਸੂੰਦਾ ਹੈਗਾ, ਇਹ ਵੀ 5 ਤੋਂ 7 ਦਿਨ ਨੂੰ। ਦੇਖੋ ਥਣ ਲੇਵੇ ਦੀ ਕੁਆਲਿਟੀ, ਇਹ ਸਾਰਾ ਇਦਾਂ ਦੇ। ਬਾਕੀ ਅੰਦਰ ਆ ਜਾਓ ਬਾਈ
ਤੇ ਜਿਹੜਾ ਆਪਾਂ ਅੰਦਰ ਮਾਲ ਦੇਖੀ ਜਾਂਦੇ ਜੀ,
ਵੀਰੇ, ਅੰਦਰ ਕਿਤੇ ਇਹ ਨਾ ਕਹਦੇ ਨਾਰਮਲ ਗਾਂ ਕੋਈ ਨਹੀਂ, ਨਾ ਸਾਥੋਂ ਲਈ ਜਾਵੇ, ਸਾਨੂੰ ਬਾਈ ਬਾਹਲਾ ਵੱਡਾ ਸ਼ੌਂਕ ਹੈ ਇਹਨਾਂ ਦਾ।
ਠੀਕ ਹੈ,
ਆਹ ਦੇਖੋ ਬੱਸੀ ਵੀਰੇ ਕੱਚੀ ਆ, 15 ਦਿਨ ਦੀ ਆ, ਲਾਟ 'ਚ ਵੇਚਦੇ ਨਹੀਂ। ਆਹ ਬੱਸੀ ਵੀਰੇ 12 ਦਿਨ ਦੀ ਕੱਚੀ ਆ, ਵੇਚ ਦਿਆਂਗੇ।
ਤੇ ਬੱਚਾ ਜਿਹੜਾ ਮਰਜੀ ਵੀਰੇ ਸੌਦਾ ਲਾ ਲੇ, ਚਾਰ ਦੰਦ ਆ ਬਾਈ ਜੀ ਪਿਓਰ।
ਠੀਕ ਹੈ।
ਤੇ ਆਹ ਵੱਛੀ ਵੀਰੇ ਤਾਜੀ ਸੂਈ ਆ, ਇਹ ਸੁਬਾਹ ਸੂਈ ਆ ਗਈ 4 ਵਜੇ ਅੱਜ। ਹਜੇ ਦੁੱਧ ਆਪਾਂ ਕਹਿ ਨਹੀਂ ਸਕਦੇ ਵੀ ਕਿੰਨਾ ਆ। ਵੀਰੇ ਸੂਣ ਵਾਲਾ ਬੱਚਾ ਹੈਗਾ। ਥਣ ਲੇਵੇ ਦੀ ਵੀਰੇ ਦੇਖੋ, ਕੱਲਾ ਕੱਲਾ ਦੇਖੋ, ਐ ਨਹੀਂ ਵੀ।
ਸੋ ਆ ਯਾਰ ਗੱਲ ਦੁਬਾਰਾ ਤੇ ਬਰਫ਼ ਦੀ ਸਿੱਲੀ ਹੈ ਜਮਾ, ਹਨਾ?
ਹਾਂ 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 ਹਾਂਜੀ। ਆਹ ਵੱਛੀ ਵੀਰੇ ਪਿਛਲੇ ਲਾਟ 'ਚ ਬਾਕੀ ਰਹਿ ਗਈ ਸੀ ਆਪਣੀ। ਦੁੱਧ ਸਾਡੇ ਪਿਛਲੇ ਲਾਟ ਦਾ ਸੀਗਾ 30 ਕਿਲੋ, ਹੁਣ ਵੀਰੇ 3 ਕਿਲੋ ਘਟੀ ਆ, 27 ਕਿਲੋ ਦੁੱਧ ਹੈਗਾ।
ਠੀਕ ਹੈ,
ਥੋੜਾ ਜਿਹਾ ਬੰਦੇ ਸਾਡੇ ਦੋ ਨਾ ਬਾਗੇ ਸੀ ਕਿਤੇ।
ਠੀਕ ਹੈ।
ਤੇ ਆਹ ਵੱਛੀ ਵੀਰੇ ਤਾਜੀ ਸੂਈ ਆ, 65 ਦੀ ਇਹ ਦੇ ਦਿਆਂਗੇ।
ਸੋ ਨਾੜਾਂ ਦੇਖੋ, 65,000 ਵਾਲੇ ਦਾ ਸਕਰੀਨਸ਼ਾਟ ਲੈ ਲਓ ਇੱਥੇ ਤੇ ਇੰਨੀਆਂ ਨਾੜਾਂ
ਲੈ ਇਹਦੇ ਥੱਲੇ ਵੀ ਵੀਰੇ 16 ਤੋਂ 17 ਗਾ, 65 ਦੀ ਇਹ ਦੇ ਦਿਆਂਗੇ ਬਾਈ ਜੀ।
ਤੇ। ਸੋ ਇੱਕ ਗੱਲ ਮੈਂ ਰਿਪੀਟ ਕਰਦਾ, ਜਿਹੜਾ ਬੰਦਾ 65,000 ਦਾ ਗਾਂ ਲੈ ਗਿਆ, ਇਹਦੇ ਨਾੜਾਂ ਨੂੜਾਂ ਇੰਨੀਆਂ ਚੰਗੀਆਂ, ਚੰਗਾ ਸੀਮਨ ਭਰਤਾ, ਇਹਨੀ ਬਰੀਡ ਤਿਆਰ ਕਰ ਦੇਣੀ ਆ।
ਹਾਂਜੀ ਬਸ, ਹਾਂਜੀ ਬਿਲਕੁਲ ਬਿਲਕੁਲ, ਹਾਂਜੀ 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 ਵੀਰੇ।
ਕੋਈ ਬਰੀਡ ਬਾਹਲੇ ਪੈਸੇ ਲਾ ਕੇ ਨਹੀਂ ਬਣਦੀ ਹੁੰਦੀ, ਚੀਜ਼ ਚੰਗੀ ਆ ਜੇ ਕਰੇ ਇੱਕ ਵਾਰ।
ਆਹ ਵੀਰੇ ਤਾਜੀ ਸੂਈ ਆ, ਬਿਲਕੁਲ ਇਹ ਵੀ ਤਾਜੀ ਸੂਈ ਆ। ਇਹਦੇ ਥੱਲੇ ਹਜੇ ਜਾਨੀ ਘਰ ਆ ਸਾਮੀ ਸੂਈ ਹੈ ਕੱਲ।
ਹਾਂਜੀ ਹਾਂਜੀ,
ਤੇ ਆਹ ਵੈੜ ਵੀਰੇ ਸੂਣ ਵਾਲੀ ਆ, ਇਹ ਵੀ ਪਰਤੇ ਦੇ ਦਿਆਂਗੇ। ਆਹ ਵੈੜ ਦੇਖੋ ਵੀਰੇ, ਡਲੇ ਵਰਗੀ, ਲੀਲੀ ਫੀਲੀ ਕੋਈ ਨਹੀਂ ਵੀਰੇ, ਲੀਲੀ ਫੀਲੀ ਕੋਈ ਨਹੀਂ।
ਠੀਕ ਹੈ,
ਆ ਦੇਖੋ, ਇਹ ਆਮ ਨਹੀਂ ਹੈਗਾ, ਨਾਰਮਲ ਮਾਲ ਆ, ਦੇਖ ਸਕਦੇ ਹੋ ਜੀ। ਆਹ ਆ ਗਈ ਵੀਰੇ ਅੱਗੇ ਜਰਸੀ ਆ ਗਈ ਜੀ।
ਠੀਕ ਹੈ,
ਬਾਕੀ ਵੀਰੇ ਵੱਡੀ ਗੱਲ, ਆਪਣੇ ਕੋਲ ਟਰਾਂਸਪੋਰਟ ਦੀ ਸੁਵਿਧਾ ਵੀ ਸਾਰੀ ਆ। ਕੱਲੇ 50-50 ਦਾ 13 ਰੁਪਏ ਕਿਲੋਮੀਟਰ ਉੱਪਰ 7 ਪਈੂ ਥੱਲੇ ਗੱਦਾ ਲੱਗਿਆ। ਕਿਸੇ ਵੀਰ ਨੇ ਦੂਰੋਂ ਆਉਣਾਗਾ, ਇੱਕ ਲਿਜਾਣੀ ਆ, ਉਹ ਵੀ ਇੱਕ ਦੂਜੇ ਨਾਲ ਸਾਂਝੀ ਹੋ ਜੂ, ਮਹਿੰਗੀ ਨਹੀਂ ਪੈਣ ਦਿੰਦੇਗੇ।
ਖਰਚਾ ਬਚਾਵਾਂਗੇ।
ਹਾਂਜੀ, ਉਦੋਂ ਅੱਗੇ ਆ ਵੀਰੇ ਉਹ ਸਿਰੇ ਸਾਹੀਵਾਲ ਬਹੁਤ ਟੌਪ ਦਾ ਬੱਚਾ ਵੀਰੇ, ਠੰਡਾ ਸੀਲ ਬੱਚਾ ਹੈਗਾ ਵੀਰੇ। ਇੰਨੀ ਕੁ ਠੰਡੀ ਸੀਲ ਆ, ਗੱਲਾਂ ਹੀ ਛੱਡ ਦਿਓ, ਬਹੁਤ ਠੰਡੀ ਸੀਲ ਆ ਜੀ, ਬਹੁਤ ਠੰਡੀ ਸੀਲ ਆ। ਦੇਖੋ ਬਹੁਤ ਸੋਹਣਾ ਬੱਚਾ ਹੈਗਾ, ਇਹ ਵੀ ਭਾਅ ਦੇ ਦਿਆਂਗੇ। ਇਹ ਆਫਰ ਲਾਤਾ ਵੀਰੇ, 55,000 ਦਾ ਦੇ ਦਿਆਂਗੇ।
ਠੀਕ ਹੈ,
ਹਾਂਜੀ, ਆਹ ਦੋ ਜਰਸੀਆਂ ਆ ਗਏ, ਸੂਈਆਂ ਸਵਾਈਆਂ, 17-18 ਕਿਲੋ ਦੁੱਧ ਤੇ ਆ।
ਹਾਂਜੀ।
ਸਾਡੇ ਫਾਰਮ ਤੇ ਕੱਲ ਨੂੰ ਕੋਈ ਵੀਰ ਨਾ ਆਵੇ, ਫੋਨ ਥੋੜਾ ਜਿਹਾ ਬਿਜੀ ਚੱਲਦਾਗਾ, ਉਹ ਵੇਟਿੰਗ 'ਚ ਵੀਰ ਥੋੜਾ ਜਿਹਾ ਆ ਜਾਂਦਾਗਾ, ਅਸੀਂ ਬੈਕ ਫੋਨ ਆਪੇ ਲਾਉਣੇ ਆਗੇ। ਤੇ 25 ਤਰੀਕ ਨੂੰ ਸੁਬਾਹ ਆ ਜੇ, ਰੇਟ ਦੇਖੇ ਹੁਣ ਕੱਲੇ ਕੱਲੇ ਨਗ ਦੇ ਵਿੱਚ 20,000 ਤੋਂ 25,000 ਦਾ ਫਾਇਦਾ ਕਰ ਦਿਆਂਗੇ। ਐਂਡ ਤੇ ਇੱਕ ਗੱਲ ਵੀਰੇ ਮੈਂ ਲਾਜ਼ਮੀ ਕਹਿਣਾਗਾ, ਤੁਸੀਂ ਸਾਰੀ ਚੀਜ਼ ਖਰੀਦਣ ਚੱਲੇ ਹੋ ਵੀਰੇ, ਵਪਾਰ ਕਰਦੇ ਆ, ਘਰ ਦੀ ਗਾਂ ਕੋਈ ਵੀ ਨਹੀਂ, ਤੁਸੀਂ ਪੈਸੇ ਖਰਚਣੇ, ਤਸੱਲੀ ਕਰਦਾ ਬਾਈ ਜੀ ਤੁਹਾਡਾ ਹੱਕ ਬਣਦਾਗਾ, ਕਿਉਂਕਿ ਵੀਰੇ ਤੁਸੀਂ ਦੇਖ ਕੇ ਉਹਦਾ ਨਿਰਖ ਪਰਖ ਨਾ ਖਰੀਦੋ, ਇਹ ਚੀਜ਼ ਦਾ ਬਾਅਦ ਚੋਂ ਫਿਰ ਕੋਈ ਲਾਂਭਾ ਕੋਈ ਨਹੀਂ ਹੁੰਦਾ। ਹਾਂਜੀ ਵੀਰ ਜੀ, ਧੰਨਵਾਦ ਜੀ।
ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ।